ਇਸ ਪ੍ਰੋਗਰਾਮ ਦੇ ਵਿੱਚ ਅਕਸਰ ਮੈਂ ਤੁਹਾਡੀ ਕਿਸੇ ਨਾ ਕਿਸੇ ਕਲਾਕਾਰ ਨਾਲ, ਕਿਸੇ ਸ਼ਖਸੀਅਤ ਦੇ ਨਾਲ ਮੁਲਾਕਾਤ ਕਰਾਉਂਦੀ ਹਾਂ, ਉਹਦੇ ਨਾਲ ਗੱਲਬਾਤ ਕਰਦੇ ਹਾਂ। ਤੇ ਅੱਜ ਆਪਾਂ ਬਹੁਤ ਹੀ ਇੱਕ ਵਿਸ਼ੇਸ਼ ਪ੍ਰਕਾਰ ਦੇ ਕਲਾਕਾਰ ਦੇ ਨਾਲ ਤੁਹਾਡੀ ਜਾਣ ਪਛਾਣ ਕਰਵਾਉਣੀ ਹੈ, ਤੁਹਾਡਾ ਰੂਬਰੂ ਉਹਨਾਂ ਨੂੰ ਤੁਹਾਡੇ ਕਰਾਉਣਾ ਹੈ। ਮੈਨੂੰ ਯਾਦ ਆਉਂਦਾ ਹੈ ਕਿ ਛੋਟੇ ਹੁੰਦੇ ਜਦੋਂ ਸਕੂਲ ਦੇ ਵਿੱਚ ਦਾਖਲ ਹੋਏ ਆ, ਸਾਡੇ ਵੇਲਿਆਂ ਦੀ ਗੱਲ ਆ ਕਿ ਉਸ ਵੇਲੇ ਬਸਤੇ ਦੇ ਵਿੱਚ ਇੱਕ ਕਾਇਦਾ ਪਾ ਦਿੱਤਾ ਜਾਂਦਾ ਸੀ ਪਹਿਲੋਂ, ਤੇ ਫਿਰ ਸਕੂਲ ਜਾਂਦਿਆਂ ਮਾਸਟਰ ਜੀ ਸਾਨੂੰ ਕਲਮ ਘੜ ਕੇ ਦੇ ਦਿੰਦੇ ਸੀ, ਫੱਟੀ ਵੀ ਘਰ ਦੇ ਨਾਲ ਦੇ ਦਿੰਦੇ ਹੁੰਦੇ ਸੀ, ਤੇ ਉਸ ਕਲਮ ਦੇ ਨਾਲ ਅਸੀਂ ਫੱਟੀ ਦੇ ਉੱਪਰ ਉਹਨਾਂ ਨੇ ਪੂਰਨੇ ਪਾ ਦੇਣੇ ਤੇ ਅਸੀਂ ਪੂਰਨਿਆਂ ਦੇ ਉੱਪਰ ਊੜਾ ਆੜਾ ਲਿਖਣਾ ਸ਼ੁਰੂ ਕੀਤਾ ਸੀ। ਸੋ ਮੈਨੂੰ ਲੱਗਦਾ ਹੈ ਕਿ ਬਹੁਤ ਸਾਰੇ ਦਰਸ਼ਕ ਜਿਹੜੇ ਸਾਡਾ ਪ੍ਰੋਗਰਾਮ ਦੇਖ ਰਹੇ ਨੇ, ਉਹ ਮੇਰੇ ਵਰਗੇ ਹੋਣੇ ਆ ਜਾਂ ਉਸ ਤੋਂ ਬਾਅਦ ਦਸ ਵੀਹ ਸਾਲ ਤੋਂ ਬਾਅਦ ਦੇ ਹੋਣਗੇ, ਤਾਂ ਉਹਨਾਂ ਨੇ ਇਹ ਜ਼ਰੂਰ ਕਾਰਿਆਕ੍ਰਮ ਜਿਹੜਾ ਹੈ ਇਹਦੇ ਨਾਲ ਹੀ ਆਪਣੀ ਜ਼ਿੰਦਗੀ ਜਿਹੜੀ ਸ਼ੁਰੂ ਕੀਤੀ ਹੋਣੀ ਹੈ। ਵੇਲੇ ਬਦਲਦੇ ਗਏ, ਕਲਮਾਂ ਦੀ ਜਗ੍ਹਾ ਤੇ ਪੈਨ ਆ ਗਿਆ, ਤੇ ਫਿਰ ਪੈਨਾਂ ਤੋਂ ਵੀ ਹੁਣ ਜਗ੍ਹਾ ਜਿਹੜੀ ਹੈ ਉਹ ਫੋਨ ਦੇ ਉੱਪਰ ਉਂਗਲਾਂ ਨੇ ਲੈ ਲਈ ਹੈ। ਬਟ ਅੱਜ ਆਪਾਂ ਤੁਹਾਡੇ ਨਾਲ ਜਿਨ੍ਹਾਂ ਦੀ ਜਾਣ ਪਛਾਣ ਕਰਵਾਉਣੀ ਹੈ, ਜਿਨ੍ਹਾਂ ਦੀ ਗੱਲਬਾਤ ਕਰਵਾਉਣੀ ਹੈ, ਉਹਨਾਂ ਨੇ ਇਸ ਕਲਾ ਦੇ ਵਿੱਚ ਮਹਾਰਤ ਹਾਸਲ ਕੀਤੀ ਹੈ। ਉਹ ਕਿਹੜੀ ਕਲਾ ਹੈ, ਉਹ ਕਿਹੜੀ ਕਲਮ ਵਰਤਦੇ ਨੇ, ਉਹ ਕਿਹੜਾ ਪੈਨ ਵਰਤਦੇ ਨੇ ਕਿ ਇੰਨਾ ਖੂਬਸੂਰਤ ਫੱਟੀ ਵਾਂਗੂ ਉਹ ਲਿਖ ਦਿੰਦੇ ਨੇ। ਗੱਲਾਂ ਉਹ ਆਪੇ ਹੀ ਦੱਸਣਗੇ। ਪਹਿਲਾਂ ਆਪਾਂ ਉਹਨਾਂ ਦੀ ਤੁਹਾਡੇ ਨਾਲ ਜਾਣ ਪਛਾਣ ਕਰਵਾਉਂਦੇ ਹਾਂ, ਪ੍ਰੋਗਰਾਮ ਦੇ ਵਿੱਚ ਉਹਨਾਂ ਨੂੰ ਸ਼ਾਮਲ ਕਰਦੇ ਹਾਂ ਤੇ ਫਿਰ ਇਸ ਗੱਲ ਨੂੰ ਅਗਾਂਹ ਤੋਰਦੇ ਹਾਂ। ਸੋ ਤੁਹਾ ਮਨਿੰਦਰ ਚਾਨੇ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਪ੍ਰੋਗਰਾਮ ਸਾਡੇ ਅਲਬਰਟਾ ਟਾਈਮ ਦੇ ਵਿੱਚ।
Thank you so much. ਸਤਿ ਸ਼੍ਰੀ ਅਕਾਲ ਜੀ, ਤੁਹਾਡੇ ਦਰਸ਼ਕਾਂ ਨੂੰ ਵੀ ਪਿਆਰ ਭਰੀ ਸਤਿ ਸ਼੍ਰੀ ਅਕਾਲ।
Welcome ਜੀ ਆਇਆਂ ਨੂੰ। ਮੈਂ ਨਾ ਜਦੋਂ ਤੁਹਾਨੂੰ ਮਿਲੀ ਹਾਂ ਤੇ ਭੋਲਾ ਭਾਲਾ ਜਿਹਾ ਚਿਹਰਾ ਹੈ ਤੇ ਇੰਝ ਲੱਗਦਾ ਸੀ, ਤੁਸੀਂ ਕਹਿੰਦੇ ਸੀ ਹਾਏ ਮੈਂ ਕੀ ਕਰਾਂਗੀ, ਮੈਨੂੰ ਤਾਂ ਕੁਛ ਆਉਂਦਾ ਨਹੀਂ ਹੈ, ਮੈਂ ਕੀ ਬੋਲਾਂਗੀ।
ਹਾਂਜੀ ਜੀ,
ਗੱਲਬਾਤ ਕਰਦਿਆਂ ਕਰਦਿਆਂ ਪਤਾ ਲੱਗਾ ਕਿ ਤੁਹਾਡੇ ਤਾਂ ਹੱਥ ਵਿੱਚ ਕਲਾ ਹੀ ਬੜੀ ਵਧੀਆ ਹੈ। ਹੈਂ, ਤੇ ਤੁਹਾਡਾ ਛੋਟਾ ਜਿਹਾ ਕੰਮ ਦੇਖਿਆ, ਤੁਸੀਂ ਫੋਨ ਦੇ ਉੱਪਰ ਭੇਜਿਆ ਤੇ ਮੈਨੂੰ ਤਾਂ ਬਹੁਤ ਇੰਪਰੈਸਿਵ ਲੱਗਾ।
thank you, thank you.
ਤੇ ਤੁਸੀਂ ਮੇਰੇ ਮੂੰਹੋਂ ਤੇ ਨਹੀਂ ਮੈਂ ਦੱਸਣਾ ਚਾਹੁੰਦੀ, ਮੈਂ ਚਾਹੂੰਗੀ ਤੁਸੀਂ ਦਰਸ਼ਕਾਂ ਨੂੰ ਦੱਸੋ ਬਈ ਤੁਸੀਂ ਕੀ ਕੰਮ ਕਰਦੇ ਹੋ ਜਿਹਦੇ ਕਰਕੇ ਅੱਜ ਤੁਹਾਨੂੰ ਮੈਂ ਵਿਸ਼ੇਸ਼ ਤੌਰ ਤੇ ਆਪਣੇ ਦਰਸ਼ਕਾਂ ਦੇ ਰੂਬਰੂ ਕਰਵਾ ਰਹੀ ਹਾਂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਐਕਚੁਅਲੀ ਕਲਮਕਾਰੀ ਦੇ ਵਿੱਚ ਮਹਾਰਤ ਹਾਸਲ ਕਰਨ ਦੀ ਕੋਸ਼ਿਸ਼ ਕੀਤੀ ਹੈ।
ਓਕੇ,
ਵੈਸੇ ਤਾਂ ਉਮਰਾਂ ਲੰਘ ਜਾਂਦੀਆਂ ਨੇ ਕਿਸੇ ਵੀ ਚੀਜ਼ ਦੇ ਵਿੱਚ ਮਹਾਰਤ ਹਾਸਲ ਕਰਨ ਤੋਂ, ਪਰ ਮੈਂ ਤਕਰੀਬਨ ਦੋ ਸਾਲ ਪਹਿਲਾਂ ਸ਼ੁਰੂ ਕੀਤਾ ਸੀਗਾ। ਐਕਚੁਅਲੀ ਮੈਂ ਇੱਕ ਗਰੀਫ ਤੋਂ ਉੱਭਰ ਰਹੀ ਸੀਗੀ, ਮੇਰੇ ਡੈਡ ਦੀ ਡੈਥ ਹੋਈ ਸੀਗੀ। ਸੋ ਇੰਡੀਆ ਦੇ ਵਿੱਚ ਤਾਂ ਤੁਹਾਡੇ ਕੋਲ ਰਿਸ਼ਤੇਦਾਰ ਹੁੰਦੇ ਨੇ, ਤੁਸੀਂ ਉਹਨਾਂ ਨਾਲ ਦੁੱਖ ਸਾਂਝਾ ਕਰ ਲੈਂਦੇ ਹੋ। ਇੱਥੇ ਪਰਤਣ ਤੋਂ ਬਾਅਦ ਮੇਰੇ ਕੋਲੇ ਕੋਈ ਦੁੱਖ ਸਾਂਝਾ ਕਰਨ ਨੂੰ ਹੈ ਨਹੀਂ ਸੀਗਾ। ਸੋ ਮੇਰੀ ਆਦਤ ਸ਼ੁਰੂ ਤੋਂ ਇਹ ਰਹੀ ਹੈ ਕਿ ਮੈਂ ਕੋਈ ਨਾ ਕੋਈ ਹੌਬੀ ਜ਼ਰੂਰ ਰੱਖੀ ਆਪਣੀ। ਇਸ ਟਾਈਮ 'ਤੇ ਮੈਂ ਥੋੜ੍ਹੇ ਜਿਹੇ ਜਿੱਦਾਂ ਮੋਟੀਵੇਸ਼ਨਲ ਕੋਈ ਕੋਟਸ ਵਗੈਰਾ ਸਰਚ ਕਰਨੇ ਸ਼ੁਰੂ ਕੀਤੇ, ਡੈਡ ਦੇ ਰਿਗਾਰਡਿੰਗ ਹੀ ਸੀਗੇ।
ਅੱਛਾ।
ਸੋ ਪਹਿਲੀ ਵਾਰੀ ਮੈਂ ਕੋਸ਼ਿਸ਼ ਇਹ ਕੀਤੀ ਕਿ ਮੈਂ ਉਹਨਾਂ ਦੀ ਯਾਦ ਦੇ ਵਿੱਚ ਕੁਛ ਲਿਖਿਆ।
ਅੱਛਾ।
ਸਰਚ ਕਰਨ ਲਈ ਜਦੋਂ ਤਸਵੀਰਾਂ ਫਰੋਲਦੀ ਸੀਗੀ ਤਾਂ ਬਹੁਤ ਸਾਰੇ ਇੰਗਲਿਸ਼ ਦੇ ਵਿੱਚ ਕੋਟਸ ਲਿਖੇ ਮਿਲ ਜਾਂਦੇ ਸੀਗੇ।
ਫਿਰ ਹੌਲੀ ਹੌਲੀ ਕਰਕੇ ਉਹਨਾਂ ਨੂੰ ਪ੍ਰੈਕਟਿਸ ਕਰਨਾ, ਕੋਸ਼ਿਸ਼ ਕਰਨੀ ਕਿ ਹਾਂਜੀ।
ਨਹੀਂ, ਚਲੋ ਕੋਟਸ ਤਾਂ ਤੁਸੀਂ ਲੱਭੇ, ਪਰ ਇਹ ਕਲਮ ਨੂੰ ਫੜਨ ਦਾ ਤੇ ਕਲਮ ਦੇ ਨਾਲ ਲਿਖਣ ਦਾ ਇਹ ਤੁਹਾਨੂੰ ਪਹਿਲੋਂ ਵੱਲ ਹੈਗਾ ਸੀ ਕਿ ਕਿ ਉਦੋਂ ਬਾਅਦ ਹੀ ਇਹ ਕਿਵੇਂ ਆਇਆ ਫੁਰਨਾ ਕਿ ਮੈਂ ਕਲਮ ਦੇ ਨਾਲ ਕਲਮਕਾਰੀ ਕਰਨੀ ਹੈ, ਜਿਹਨੂੰ ਅੰਗਰੇਜ਼ੀ 'ਚ ਕੈਲੀਗ੍ਰਾਫੀ ਕਹਿੰਦੇ ਨੇ, ਕੈਲੀ ਅਸੀਂ ਕੈਲੀਗ੍ਰਾਫੀ ਕਹਿ ਦਿੰਦੇ ਹਾਂ ਤੇ ਗੋਰਿਆਂ ਦੇ ਵਿੱਚ ਕੈਲੀਗ੍ਰਾਫੀ ਜਾਂ ਵਟਐਵਰ ਜੋ ਵੀ ਤੁਸੀਂ ਕਹਿੰਦੇ ਹੋ, ਕੈਲੀਗ੍ਰਾਫੀ ਕਹਿੰਦੇ ਨੇ।
ਹਾਂਜੀ। ਨਹੀਂ, ਬਿਲਕੁਲ। ਹਾਂਜੀ। ਹਾਂਜੀ, ਕੈਲੀਗ੍ਰਾਫੀ ਕਹਿ ਦਿੰਦੇ ਆ।
ਸੋ ਇਹ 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 ਜਿਹੜਾ ਵੱਲ ਵੱਲ ਸੀ, ਵਤਰ ਸੀ, ਇਹ ਸ਼ੁਰੂ ਦੇ ਵਿੱਚ ਆਉਂਦਾ ਸੀ ਕਿ ਯਕਦਮ ਇੱਕ ਗਰੀਫ ਵਿੱਚੋਂ ਜਦੋਂ ਉੱਭਰੇ ਹੋ ਤੇ ਉਦੋਂ ਤੁਹਾਡਾ ਤੁਹਾਡੇ ਅੰਦਰ ਇੱਕ ਕਲਾ ਜਿਹੜੀ ਸੀ ਉਹਦਾ ਜਨਮ ਹੋਇਆ?
ਹਾਂਜੀ। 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 ਹਾਂਜੀ, ਇਸ ਤਰ੍ਹਾਂ ਹੀ ਹੋਇਆ, ਗਰੀਫ ਦੇ ਵਿੱਚੋਂ ਹੀ।
ਹਾਂ,
ਅਮ ਮਤਲਬ ਇਦਾਂ ਹੀ ਕੋਟਸ ਲੱਭਦੇ ਲੱਭਦੇ ਆ ਮੈਂ ਉਹਨਾਂ ਨੂੰ ਖੂਬਸੂਰਤ ਤਰੀਕੇ ਨਾਲ ਲਿਖਣਾ ਚਾਹੁੰਦੀ ਸੀ। ਉਹ ਕੋਟਸ ਇੰਗਲਿਸ਼ 'ਚ ਤੁਹਾਨੂੰ ਮਿਲ ਜਾਂਦੇ ਨੇ, ਪੰਜਾਬੀ 'ਚ ਨਹੀਂ ਮਿਲਦੇਗੇ।
ਅੱਛਾ, ਓਕੇ।
ਚਲੋ ਮੈਂ ਲਿਖਣ ਦੀ ਕਲਾ ਦੀ ਪ੍ਰੈਕਟਿਸ ਕਰਨ ਲੱਗ ਗਈ, ਪਰ ਇੱਕ ਖਾਸ ਤਰੀਕਾ ਸੀਗਾ ਜਿਹੜਾ ਮੈਨੂੰ ਅਟਰੈਕਟ ਕਰਨ ਲੱਗ ਗਿਆ ਕਿ ਇਸ ਤਰੀਕੇ ਨਾਲ ਲਿਖਿਆ ਹੋਇਆ ਮੈਨੂੰ ਬਹੁਤ ਸੋਹਣਾ ਲੱਗਾ।
ਅੱਛਾ, ਪਹਿਲਾਂ ਤੁਹਾਨੂੰ ਇਹ ਸੀਗਾ ਕਿ ਮੈਂ ਕੋਟਸ ਇਕੱਠੀਆਂ ਕਰਾਂ ਤੇ ਆਪਣੀ ਡਾਇਰੀ 'ਚ ਲਿਖੀ ਜਾਵਾਂ।
ਹਾਂਜੀ, ਬਿਲਕੁਲ, ਕਿਉਂਕਿ ਮੇਰਾ ਦੁੱਖ ਤੋਂ ਉੱਭਰਨ ਦਾ ਤਰੀਕਾ ਸੀਗਾ ਉਹ।
ਓਕੇ, ਤਰੀਕਾ ਸੀ।
ਜਸਟ ਇਕਾਂਤ ਦੇ ਵਿੱਚ ਬੈਠ ਜਾਣਾ, ਕੁਛ ਚੰਗਾ ਪੜ੍ਹ ਲੈਣਾ, ਮੋਟੀਵੇਸ਼ਨਲ ਪੜ੍ਹ ਲੈਣਾ, ਕੋਈ ਦਰਦ ਨੂੰ ਮਤਲਬ ਘਟਾਉਣ ਵਾਲੀ ਚੀਜ਼ ਪੜ੍ਹ ਲੈਣੀ।
ਹਾਂ, ਓਕੇ,
ਪਰ ਨਾਲ ਦੀ ਨਾਲ ਮੇਰਾ ਆਰਟ ਮਾਈਂਡ ਸ਼ੁਰੂ ਤੋਂ ਹੀ ਰਿਹਾ ਆ। ਮੈਂ ਸ਼ੁਰੂ ਤੋਂ ਡਰਾਇੰਗ ਕੀਤੀ ਹੈ, ਮੈਂ ਸ਼ੁਰੂ ਤੋਂ ਪੋਰਟਰੇਟਸ ਬਣਾ ਸਕਦੀ ਹਾਂ ਕਾਪੀ ਕਰਕੇ, ਅਲੱਗ-ਅਲੱਗ ਤਰੀਕੇ ਦਾ ਆਰਟ ਮੈਂ ਕੀਤਾ ਆ।
ਅੱਛਾ।
ਸੋ ਕਲਾਕਾਰੀ ਇਹ ਵਾਲੀ ਹੈ ਜਿਹੜੀ ਇਹਦੇ ਵਿੱਚ ਮੈਂ ਨਾਲ ਤਾਂ ਅਟਰੈਕਟ ਹੋ ਗਈ ਕਿਉਂਕਿ ਮੇਰਾ ਆਰਟਿਸਟਿਕ ਮਾਈਂਡ ਪਹਿਲਾਂ ਹੀ ਸੀਗਾ।
ਹਾਂ, ਉਹ ਤੁਸੀਂ ਕੋਈ ਪੜ੍ਹਾਈ ਕੀਤੀ ਆਰਟ ਦੀ?
ਆਰਟ ਦੀ ਪੜ੍ਹਾਈ ਕਰਨ ਦਾ ਮੌਕਾ ਨਹੀਂ ਮਿਲਿਆ ਮੈਨੂੰ।
ਅੱਛਾ ਅੱਛਾ, ਤੇ ਥੋੜ੍ਹਾ ਜਿਹਾ ਕਲਮਕਾਰੀ ਵੱਲ ਵੀ ਆਉਂਦੇ ਹਾਂ। ਵਾਕਿਆ ਕਲਮਾਂ ਤੁਸੀਂ ਕਾਫੀ ਸਾਰੀਆਂ ਰੱਖੀਆਂ ਹੋਈਆਂ ਨੇ, ਇਹ ਸ਼ਾਇਦ ਨਜ਼ਰ ਨਹੀਂ ਆ ਰਹੀਆਂ ਹੋਣੀਆਂ ਸਾਡੇ ਦਰਸ਼ਕਾਂ ਨੂੰ ਤੇ ਪਰ ਵਿਖਾਵਾਂਗੇ ਹੌਲੀ ਹੌਲੀ।
ਹਾਂਜੀ। ਹਾਂਜੀ। ਹਾਂਜੀ।
ਥੋੜ੍ਹਾ ਜਿਹਾ ਮੈਂ ਜ਼ਰੂਰ ਦੱਸੂੰਗੀ ਕਿ ਤੁਸੀਂ ਥੋੜ੍ਹੀ ਜਿਹੀ ਆਪਣੀ ਬੈਕਗਰਾਉਂਡ ਜਿਹੜੀ ਹੈ, ਪਿਛੋਕੜ ਹੈ, ਉਹਦੇ ਨਾਲ ਰਤਾ ਕੁ ਸਾਡੀ ਵਾਕਫੀਅਤ ਕਰਾ ਦਿਓ।
ਹਾਂਜੀ, ਜ਼ਰੂਰ। ਮੇਰਾ ਜਨਮ ਮੋਗੇ ਦਾ ਆ, ਮੇਰੇ ਸਹੁਰੇ ਲੁਧਿਆਣੇ ਦੇ ਨੇ।
ਜੀ ਜੀ,
ਪੜ੍ਹਾਈ ਮੇਰੀ ਬੀਕਾਮ ਕੀਤੀ ਹੋਈ ਹੈ।
ਓਕੇ।
ਆਰਟਸ ਦਾ ਬਹੁਤ ਸ਼ੌਂਕ ਸੀਗਾ, ਪਰ ਕਾਲਜ ਦੇ ਵਿੱਚ ਉਸ ਟਾਈਮ 'ਤੇ ਆਰਟਸ ਹਾਲੇ ਫਾਈਨ ਆਰਟਸ ਨਹੀਂ ਪੜ੍ਹਾਇਆ ਜਾਂਦਾ ਸੀਗਾ।
ਜਾਣੀ ਹਾਂ, ਫਾਈਨ ਆਰਟਸ, ਨਾਟ ਦੂਜੇ ਆਰਟ ਨਹੀਂ, ਉਹ ਤਾਂ ਬੀ।
ਹਾਂਜੀ, ਦੂਜੇ ਆਰਟਸ ਤਾਂ ਹਾਂਜੀ ਹਰ ਜਗ੍ਹਾ 'ਤੇ ਕਰਨ ਨੂੰ ਮਿਲ ਜਾਂਦੇ ਤੁਹਾਨੂੰ, ਪਰ ਫਾਈਨ ਆਰਟਸ ਨਹੀਂ ਸੀ ਪੜ੍ਹਾਇਆ ਜਾਂਦਾ।
ਹੂੰ, ਅੱਛਾ,
ਸੋ ਫਿਰ ਵੀ ਮੈਂ ਕਿਉਂਕਿ ਮੇਰੇ ਇੰਟਰਸਟ ਰਿਹਾ ਹੈ ਸ਼ੁਰੂ ਤੋਂ ਹੀ, ਅਤੇ ਮੈਂ ਕਿਸੇ ਨਾ ਕਿਸੇ ਤਰੀਕੇ ਆਰਟ ਨਾਲ ਜੁੜੀ ਰਹੀ ਹਾਂ। ਮੇਰੇ ਮੋਮ ਵੀ ਜਦੋਂ ਗਰਮੀ ਦੀਆਂ ਛੁੱਟੀਆਂ ਹੁੰਦੀਆਂ ਸੀ ਤਾਂ ਸਾਨੂੰ ਮਤਲਬ ਕੁਛ ਨਾ ਕੁਛ ਸਿੱਖਣ ਲਈ ਭੇਜ ਦਿੰਦੇ ਸੀ, ਚੁੰਨੀਆਂ ਦੇ ਉੱਤੇ ਪੇਂਟਿੰਗ, ਸੂਟ ਪੇਂਟਿੰਗ, ਇਹੋ ਜਿਹਾ ਕੁਛ ਮੈਂ ਸ਼ੁਰੂ ਤੋਂ ਹੀ ਕਰਦੀ ਰਹੀ ਹਾਂ।
ਹਾਂ, ਓ ਓਕੇ।
ਸੋ ਇੱਦਾਂ ਕਿਉਂਕਿ ਆਲਰੇਡੀ ਮਾਈਂਡ ਸੀਗਾ।
ਜਾਣੀ ਜਾਣੀ ਇੱਕ ਇੱਕ ਤੁਹਾਡਾ ਸ਼ੌਕ ਤੇ ਇੱਕ ਤੁਹਾਡੀ ਕਲਾ ਤੁਹਾਡੇ ਅੰਦਰ, ਮੈਨੂੰ ਤਾਂ ਲੱਗਦਾ ਕਿ ਬੋਰਨ ਹੀ ਆਰਟਿਸਟ ਹੋ ਤੁਸੀਂ, ਕਿਉਂਕਿ ਸ਼ੁਰੂ ਦੇ ਵਿੱਚ ਸੀ ਕਿਸੇ ਨੂੰ ਕਿਸੇ ਕੰਮ ਦਾ ਹੁੰਦਾ, ਕਿਸੇ ਨੂੰ ਕਿਸੇ ਦਾ, ਤੇ ਤੁਹਾਡੇ ਅੰਦਰ ਉਹ ਕਲਾ ਸੀ ਵੀ ਚਿੱਤਰ ਬਣਾਉਣੇ, ਆਹ ਕਰਨਾ।
ਹਾਂਜੀ। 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 ਜੀ।
ਇੱਕ ਕੋਮਲ ਕਲਾ ਦੀ ਮਾਲਕ ਮਨਿੰਦਰ ਚਾਨੇ ਸਾਡੇ ਨਾਲ ਇਸ ਵੇਲੇ ਹੈ ਤੇ ਆਓ ਇਹਦੀ ਕਲਾ ਦੇ ਨਾਲ ਵੀ ਆਪਾਂ ਰੂਬਰੂ ਹੁੰਦੇ ਹਾਂ। ਜੀ, ਕਲਮਕਾਰੀ ਫਿਰ ਤੁਹਾਡੇ ਅੰਦਰ ਉਹਨੇ ਜਨਮ ਲੈ ਲਿਆ ਤੇ ਇਹ ਜਿਹੜੀ ਕਲਮਕਾਰੀ ਕਹਿ ਲਓ ਕਿ ਤੁਹਾਨੂੰ ਕੋਟਸ ਇਕੱਠੀਆਂ ਕਰਨ ਦਾ ਜਿਹੜਾ ਸੀਗਾ, ਇੱਕ ਤੁਹਾਨੂੰ ਗਰੀਫ ਦੇ ਵਿੱਚ ਉੱਭਰਨ ਦਾ ਕਿ ਮੈਂ ਆਪਣੇ ਬਾਪ ਦੇ ਨਾਲ ਰਿਲੇਟਡ ਕੁਛ ਇਹੋ ਜਿਹੀਆਂ ਗੱਲਾਂ ਡਾਇਰੀ ਦੇ ਵਿੱਚ ਲਿਖਾਂ, ਤੇ ਫਿਰ ਇਹਨਾਂ ਨੂੰ ਖੂਬਸੂਰਤ ਢੰਗ ਨਾਲ ਲਿਖਣ ਦਾ ਵਿਚਾਰ ਕਿਵੇਂ ਆਇਆ?
ਹਾਂਜੀ। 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 ਹਾਂਜੀ, ਲਿਖ ਬਿਲਕੁਲ। ਖੂਬਸੂਰਤ ਢੰਗ ਨਾਲ ਆਲਰੇਡੀ ਇੰਗਲਿਸ਼ ਦੇ ਵਿੱਚ ਬਹੁਤ ਸਾਰੇ ਲਿਖੇ ਹੋਏ ਨੇ।
ਤੁਸੀਂ ਤੁਹਾਨੂੰ ਉਹ ਲੱਭੇ ਵਿੱਚੋਂ, ਉਹ ਲੱਭੇ ਤੁਹਾਨੂੰ ਵਿੱਚੋਂ ਕੋਟਸ?
ਮੈਂ ਇਹਨੂੰ ਪੰਜਾਬੀ 'ਚ, ਹਾਂਜੀ, ਮੈਂ ਉਹਨਾਂ ਨੂੰ ਕਾਪੀ ਕਰਦੀ ਸੀਗੀ, ਇੰਗਲਿਸ਼ ਦੇ ਵਿੱਚ ਲਿਖਿਆ ਕਰਦੀ ਸੀਗੀ।
ਓਕੇ, ਹਾਂ,
ਪਰ ਫਿਰ ਮੈਨੂੰ ਹੌਲੀ ਹੌਲੀ ਹੋਇਆ ਕਿ ਇਹ ਜਿਹੜੀ ਪੰਜਾਬੀ ਹੈ ਉਹ ਮੇਰੀ ਖੁਦ ਦੀ ਜ਼ੁਬਾਨ ਹੈ, ਜੋ ਚੀਜ਼ਾਂ ਮੈਂ ਐਕਸਪ੍ਰੈਸ ਪੰਜਾਬੀ 'ਚ ਕਰ ਸਕਦੀ ਹਾਂ ਉਹ ਮੈਂ ਇੰਗਲਿਸ਼ 'ਚ ਨਹੀਂ ਕਰ ਸਕਦੀ।
ਹਾਂ।
ਸੋ ਮੈਂ ਪੰਜਾਬੀ 'ਚ ਐਗਜ਼ਾਮਪਲਸ ਲੱਭਣੀਆਂ ਸ਼ੁਰੂ ਕੀਤੀਆਂ ਐਂਡ ਉਸ ਟਾਈਮ 'ਤੇ ਮੈਨੂੰ ਕੋਈ ਬਾਹਲੀਆਂ ਐਗਜ਼ਾਮਪਲਸ ਨਹੀਂ ਮਿਲੀਆਂ।
ਹੂੰ
ਗੁਰਬਾਣੀ ਦੀ ਕਲੀਗ੍ਰਾਫੀ ਕੀਤੀ ਜਾਂਦੀ ਹੈ, ਕਲਮ ਦੇ ਨਾਲ ਕੀਤੀ ਜਾਂਦੀ ਹੈ, ਪਰ ਹੋਰ ਉਹਦੇ ਵਿੱਚ ਜਿੱਦਾਂ ਅਲੱਗ-ਅਲੱਗ ਤਰੀਕੇ ਹੁੰਦੇ ਨੇ ਲਿਖਣ ਦੇ ਕਲਮ ਦੇ ਨਾਲ, ਤੁਸੀਂ ਅੱਖਰਾਂ ਦੀ ਬਣਤਰ ਬਦਲ ਸਕਦੇ ਹੋ, ਪੜ੍ਹਨਯੋਗ ਹੁੰਦੀ ਹੈ ਫਿਰ ਵੀ, ਪਰ ਉਹਨਾਂ ਦੀ ਬਣਤਰ।
ਹੂੰ ਸੌਰੀ। ਹੂੰ ਹਾਂ ਹਾਂ। ਤੇ ਪਰ ਪਰ ਵੀ ਜਿਹੜਾ ਹੈਗਾ ਨਾ ਕਲਮਕਾਰੀ ਜਿਹਨੂੰ ਕਹਿੰਦੇ ਨੇ, ਕੈਲੀਗ੍ਰਾਫੀ ਹੈ, ਕੁਛ ਤਾਂ ਥੋੜ੍ਹੀ ਬਹੁਤੀ ਦੀ ਸਟੱਡੀ ਕੀਤੀ ਹੋਣੀ ਕਿ ਕਿੱਧਰੋਂ ਨਿੱਬ ਬਣਾਉਣੀ ਹੈ ਤੇ ਕਿੱਧਰੋਂ ਫੜਾਉਣੀ ਹੈ ਤੇ ਕਿੱਧਰੋਂ ਕਰਨਾ।
ਹਾਂਜੀ ਹਾਂਜੀ। ਇਹ ਐਕਚੁਅਲੀ ਜਾਂਚ ਮੈਨੂੰ ਬੜੀ ਦੇਰ ਬਾਅਦ ਆਈ। ਮੈਂ ਦੋ ਸਾਲ ਪਹਿਲਾਂ ਇਹ ਚੀਜ਼ ਸਟਾਰਟ ਕੀਤੀ ਸੀਗੀ, ਪਰ ਮੈਨੂੰ ਖੁਦ ਨੂੰ ਕਿੰਨੀ ਦੇਰ ਸਮਝ ਨਹੀਂ ਆਈ ਕੈਲੀਗ੍ਰਾਫੀ ਹੈ ਕੀ।
ਹਾਂ। ਹੂੰ ਹਾਂ
ਯੂਜੂਅਲੀ ਕੀ ਹੁੰਦਾ ਕਿ ਅਸੀਂ ਅੱਖਰ ਡਰਾ ਕਰਦੇ ਹਾਂ, ਠੀਕ ਹੈ, ਉਹਨੂੰ ਡਰਾ ਕਰਕੇ ਅਸੀਂ ਇਰੇਸ ਕਰਕੇ ਆਪਣੇ ਮੁਤਾਬਿਕ ਜਿਵੇਂ ਸਾਨੂੰ ਸੋਹਣਾ ਲੱਗਦਾ ਸੀ ਉਹਨੂੰ ਡਰਾ ਕਰ ਲੈਂਦੇ ਹਾਂ।
ਹਾਂ।
ਜ਼ਿਆਦਾਤਰ ਲੋਕੀ ਉਹਨੂੰ ਅੱਖਰਕਾਰੀ ਕਹਿੰਦੇ ਨੇ, ਪਰ ਜਿਹੜੀ ਕਲਮਕਾਰੀ ਹੈ ਇਹ ਤੁਹਾਡੇ, ਹਾਂਜੀ, ਕਲਮਕਾਰੀ 'ਚ ਮੈਂ ਇਹਨੂੰ ਹੁਣ ਡਿਫਰੈਂਸ਼ੀਏਟ ਕਰ ਪਾ ਰਹੀ ਹਾਂ।
ਹੂੰ। ਅੱਛਾ, ਅੱਖਰਕਾਰੀ ਤੇ ਕਲਮਕਾਰੀ ਤੇ ਫਰਕ ਹੈ। <coughs> ਸੌਰੀ। ਹੂੰ
ਜਿਸ ਤਰ੍ਹਾਂ ਮੇਰਾ ਪੈਨ ਹੈ, ਇਹ ਹੁਣ ਵਾਈਡ ਨਿੱਬ ਵਾਲਾ ਪੈਨ ਹੈ, ਇਹਦੀ ਨਿੱਬ ਚੌੜੀ ਹੈ, ਜਿੱਦਾਂ ਕਲਮ ਚੌੜੀ ਹੁੰਦੀ ਸੀਗੀ ਇੱਦਾਂ ਹੀ ਇਹ ਨਿੱਬ ਚੌੜੀ ਹੈ।
ਹੂੰ ਹਾਂ
ਇਹਦੇ ਨਾਲ ਜਦੋਂ ਮੈਂ ਕੋਈ ਅੱਖਰ ਥੋੜ੍ਹਾ ਜਿਹਾ ਇਹਨੂੰ ਟੇਢਿਆਂ ਰੱਖਦਿਆਂ ਹੋਇਆ ਲਿਖਾਂਗੀ ਤਾਂ ਉਸ ਅੱਖਰ ਦੀ ਸ਼ੇਪ ਹੈ ਜਿਹੜੀ ਉਹ ਬੜੀ ਸੁੰਦਰ ਨਜ਼ਰ ਆਉਂਦੀ ਹੈ, ਜਿਸ ਤਰ੍ਹਾਂ ਇਹ ਵਾਲਾ ਹੈ, ਹੈ ਨਾ।
ਹਾਂ ਹੂੰ ਹੂੰ। ਹਾਂ,
ਇਹ ਮੈਂ ਇੱਕ
ਉੱਧਰ ਨੂੰ ਕਰਿਓ ਜ਼ਰਾ। ਹਾਂ,
ਹਾਂਜੀ ਡਿਫਰੈਂਸ਼ੀਏਸ਼ਨ ਕ੍ਰੀਏਟ ਕਰਨ ਦੀ ਕੋਸ਼ਿਸ਼ ਕੀਤੀ ਹੈ ਅਲੱਗ-ਅਲੱਗ ਤਰੀਕਿਆਂ ਨਾਲ ਦਿਖਾਉਣ ਦੀ। ਜਦੋਂ ਆਪਾਂ ਇਸ ਤਰ੍ਹਾਂ ਲਿਖਦੇ ਹਾਂ ਆਪਾਂ ਇਹਨੂੰ ਹੈਂਡ ਰਾਈਟਿੰਗ ਕਹਿ ਦਿੰਦੇ ਹਾਂ, ਹੱਥ ਲਿਖਤ ਹੋ ਗਈ।
ਹਾਂ, ਪ੍ਰਤਿਭਾ ਪ੍ਰਚਣ, ਹਾਂ, ਪਰਿਸ਼ਰਮ, ਪ੍ਰਤਿਭਾ, ਹਾਂ।
ਹਾਂਜੀ ਹਾਂਜੀ। ਤੇ ਆਹ ਵਾਲੇ ਆ ਜਿਹੜੇ ਇਹ ਮੈਂ ਇਹ ਹੱਥ ਦੀ ਡਰਾ ਕੀਤੀ, ਇਹਨੂੰ ਐਕਚੁਅਲੀ ਮੈਂ ਅੱਖਰਕਾਰੀ ਕਹਿੰਦੀ ਹਾਂ।
ਆ ਆ ਬੜੀ ਖੂਬਸੂਰਤ ਚੀਜ਼ ਹੈ। ਹਾਂ।
I don't know ਮੇਰੇ ਨਾਲ ਬਹੁਤ ਜਣੇ ਇਤਫਾਕ ਰੱਖਦੇ ਹੋਣਗੇ ਜਾਂ ਨਹੀਂ, ਕਿਉਂਕਿ ਇਹਦੇ ਵਿੱਚ ਮੈਂ ਚੇਂਜ ਕਰ ਸਕਦੀ ਹਾਂ ਸ਼ੇਪ ਜਿਵੇਂ ਮਰਜ਼ੀ, ਜੋ ਜਿਵੇਂ ਮੈਨੂੰ ਸੋਹਣਾ ਲੱਗੂ ਮੈਂ ਇਹਨੂੰ ਉੱਦਾਂ ਬਣਾ ਸਕਦੀ ਹਾਂ।
ਹੂੰ ਹੂੰ।
ਐਂਡ ਆਹ ਵਾਲਾ ਜਿਹੜਾ ਇਹਨੂੰ ਮੈਂ ਕਲਮਕਾਰੀ ਕਹਾਂਗੀ।
ਇਹ ਤੁਸੀਂ ਇੱਕੋ ਵਾਰੀ 'ਚ ਲਿਖਿਆ ਸਾਰਾ?
ਇਹ ਇੱਕੋ ਵਾਰੀ 'ਚ ਲਿਖਿਆ। ਇਹਦੀ ਇਹਦੀ ਕਲਾ ਇਹੀ ਹੈ ਕਿ ਇੱਕ ਵਾਰੀ ਦੇ ਵਿੱਚ ਤੁਹਾਨੂੰ ਲਿਖਣਾ ਪੈਂਦਾ ਆ।
ਜ਼ਰਾ ਸਾਹਮਣੇ ਕਰੋ ਸਾਡੇ ਦਰਸ਼ਕਾਂ ਦੇ।
ਹਾਂਜੀ ਹਾਂਜੀ।
ਹਾਂ ਹਾਂ ਹਾਂ, ਜਿਹੜੇ ਤੇ ਦੋ ਚੀਜ਼ਾਂ ਨੇ, ਇੱਕ ਹੈਗਾ ਜਿਵੇਂ ਜਸਟ ਲਾਈਕ ਇੱਕ ਪਿਕਚਰ ਵਾਂਗੂ ਬਣਿਆ ਹੋਇਆ,
ਸੋ ਇਹ ਇੱਕ ਵਾਰੀ 'ਚ ਲਿਖਣਾ ਪਏਗਾ। ਹਾਂਜੀ, ਇਹ ਆਪਾਂ ਪਿਕਚਰ ਵਾਂਗੂ ਡਰਾ ਕਰਦੇ ਹਾਂ।
ਤੇ ਇਹ ਥੱਲੇ ਵਾਲਾ ਜਿਹੜਾ ਉਹਨੂੰ ਤੁਸੀਂ ਕਲਮ ਦੇ ਨਾਲ ਲਿਖਿਆ ਹੋਇਆ।
ਹਾਂਜੀ ਹਾਂਜੀ।
ਹਾਂ ਹਾਂ।
ਸੋ ਬਹੁਤ ਜਣਿਆਂ ਨੂੰ ਇਸ ਇਸ ਚੀਜ਼ ਦਾ ਡਿਫਰੈਂਸ ਹਲੇ।
ਜਿਹੜੀ ਇੱਕ ਅੱਖਰਕਾਰੀ ਹੁੰਦੀ ਹੈ, ਇੱਕ ਕਲਮਕਾਰੀ ਹੁੰਦੀ ਹੈ, ਦੋ ਚੀਜ਼ਾਂ ਨੇ।
ਜੀ ਹਾਂਜੀ ਹਾਂਜੀ।
ਇੱਕ ਅੱਖਰ ਲਿਖਣੇ ਤੇ ਦੂਸਰਾ ਕਲਮ ਕਲਮ ਮਤਲਬ ਕਿ ਉਹਨਾਂ ਨੂੰ ਕਿਸੇ ਤਰਤੀਬ ਦੇ ਨਾਲ ਸੋਹਣੇ ਢੰਗ ਦੇ ਨਾਲ ਲਿਖਣਾ।
ਕਲਮ ਦੀ, ਹਾਂਜੀ, ਉਹਦੀ ਤਕਨੀਕ ਹੈ ਇੱਕ, ਉਹਨੂੰ ਇੱਕ ਉਹਦੇ ਕੁਝ ਰੂਲਸ ਨੇ, ਕੈਲੀਗ੍ਰਾਫੀ ਲਿਖਣ ਦੇ ਕੁਝ ਰੂਲਸ ਨੇ, ਉਹਨਾਂ ਨੂੰ ਤੁਹਾਨੂੰ ਫੋਲੋ ਕਰਨਾ ਪੈਂਦਾ ਆ।
ਹੂੰ। ਤੇ ਇਹ ਕੋਈ ਆਨਲਾਈਨ ਲੱਭ ਜਾਂਦੇ ਰੂਲਸ?
ਪਰ ਇੰਗਲਿਸ਼ 'ਚ ਲੱਭ ਜਾਣਗੇ, ਪੰਜਾਬੀ 'ਚ ਨਹੀਂ ਲੱਭਣਗੇ।
ਅੱਛਾ।
ਹਾਂਜੀ, ਕਿਉਂਕਿ ਇੰਗਲਿਸ਼ ਦੇ ਵਿੱਚ ਤਾਂ ਹਜ਼ਾਰਾਂ ਸਾਲਾਂ ਤੋਂ ਕੰਮ ਹੋ ਰਿਹਾ, ਸਕ੍ਰਿਪਟਸ ਦੇ ਅਲੱਗ-ਅਲੱਗ ਨਾਮ ਨੇ।
ਹੂੰ।
ਕੋਈ ਬਲੈਕ ਲੈਟਰ ਸਕ੍ਰਿਪਟ ਹੈ, ਕੋਈ ਇਟੈਲਿਕਸ ਹੈ, ਕਾਪਰ ਪਲੇਟ ਕਾਫੀ ਮਸ਼ਹੂਰ ਹੈ, ਹਾਂਜੀ, ਸਪੈਂਸੇਰੀਅਨ ਹੈਗੀ ਹੈ।
ਹਾਂ, ਟੈਲਿਕਸ, ਟੇਢੇ ਟੇਢੇ ਅੱਖਰ ਲਿਖਣੇ। ਹਾਂ ਜੀ। ਹੂੰ ਹੂੰ।
ਜਿਹੜੇ ਨਿੱਬ ਵਾਲੇ ਪੈਨ ਆਉਂਦੇ ਸੀ ਉਹਨੂੰ ਜਦੋਂ ਥੋੜ੍ਹਾ ਜਿਹਾ ਦਬਾ ਕੇ ਲਿਖੋ ਤਾਂ ਉਹਦੀ ਨਿੱਬ ਦੇ ਵਿੱਚ ਗੈਪ ਪੈਦਾ ਹੁੰਦਾ, ਉਹਦੇ ਨਾਲ ਮੋਟਾਈ ਹੋ ਜਾਂਦੀ ਹੈ।
ਹਾਂ।
ਸੋ ਕੈਲੀਗ੍ਰਾਫੀ ਨੂੰ ਇੱਕ ਹੋਰ ਚੀਜ਼ ਨਾਲ ਪਛਾਣਿਆ ਜਾ ਸਕਦਾ ਕਿ ਇਹਦੇ ਜਦੋਂ ਤੁਸੀਂ ਕਲਮ ਨਾਲ ਲਿਖੋਗੇ ਤੁਹਾਡੀ ਜਿਹੜੇ ਸਟ੍ਰੋਕਸ ਨੇ ਇਹ ਕਿਤੇ ਪਤਲੇ ਹੋਣਗੇ, ਕਿਤੇ ਮੋਟੇ ਹੋਣਗੇ, ਪਰ ਇਹ ਨੈਚੁਰਲੀ ਹੋਣਗੇ।
ਕਿਤੇ ਮੋਟੇ ਹੋਣਗੇ, ਹਾਂ।
ਇਹ ਡਿਪੈਂਡ ਕਰੂਗਾ ਤੁਸੀਂ ਪੈਨ ਨਾਲ ਕਿੱਦਾਂ ਲਿਖ ਰਹੇ ਹੋ, ਹੈ ਨਾ। ਪੈਨ ਦਾ ਟੇਢੇ ਹੋਣ ਕਾਰਨ ਹੀ ਉਹ ਮੋਟਾਈ ਜਾਂ ਪਤਲਾਪਨ ਆਉਂਦਾ ਹੈ ਲਿਖਾਈ ਦੇ ਵਿੱਚ। ਸੋ ਇਹ ਇੱਕ ਚੀਜ਼ ਹੈਗੀ ਹੈ।
ਇੱਕ ਚੀਜ਼ ਹੈ ਜਾਣੀ ਇਹ ਤੁਸੀਂ ਲਿਖਿਆ ਪ੍ਰਤਿਭਾ, ਤੇ ਇਹਨੂੰ ਇਹ ਇਹ ਦੋ ਚੀਜ਼ਾਂ ਨੇ ਜਿਹੜੀਆਂ ਨੇ ਕਿ ਇੱਕ ਤੇ ਜਸਟ ਲਾਈਕ ਜਿਵੇਂ ਇਹਨੂੰ ਆਪਾਂ ਇੱਕ ਫਿਗਰ ਵਾਂਗੂ ਲਿਖ ਦਿੰਦੇ ਹਾਂ, ਤੇ ਇੱਕ ਤੁਸੀਂ ਇੱਕੋ ਵਾਰੀ ਕਲਮ ਦੇ ਨਾਲ ਰਵਾਂ ਇੱਕੋ ਹੀ ਵਾਰੀ ਲਿਖਿਆ ਹੈ, ਹੈ ਨਾ?
ਹਾਂਜੀ ਹਾਂਜੀ ਹਾਂਜੀ
ਇਹਦੇ 'ਚ ਕੋਈ ਅਗਾਂਹ ਪਿਛਾਂਹ ਕਰਨ ਦੀ ਇਹਦੇ 'ਚ ਹਾਲ ਨਹੀਂ ਹੈ।
ਹਾਂਜੀ।
ਠੀਕ ਹੈ।
ਬਹੁਤ ਬਹੁਤੇ ਲੋਕੀ ਇਹ ਵੀ ਸਮਝਦੇ ਨੇ ਕਿ ਜਿਵੇਂ ਮੈਂ ਆਹ ਹੈਂਡ ਰਾਈਟਿੰਗ ਲਿਖੀ ਹੈ, ਜੇ ਮੈਂ ਇੱਕ ਲਾਈਨ ਨੂੰ ਲੰਬਾ ਖਿੱਚ ਦੇਵਾਂ ਤਾਂ ਉਹ ਕਲਮਕਾਰੀ ਹੋ ਗਈ।
ਹੂੰ ਹੂੰ
ਉਹ ਵੀ ਕਲਮਕਾਰੀ ਨਹੀਂ ਮੰਨੀ ਜਾਂਦੀ।
ਅੱਛਾ ਅੱਛਾ,
ਉਹ ਸਿਰਫ ਇੱਕ ਡੈਕੋਰੇਟਿਵ ਵੇ ਆ ਲਿਖਣ ਦਾ। ਉਹ ਲੈਟਰਿੰਗ ਉਹਨੂੰ ਤੁਸੀਂ ਕਹਿ ਸਕਦੇ ਹੋ।
ਲੈਟਰਿੰਗ, ਹਾਂ, ਅੱਖਰ ਲਿਖਣੇ ਵਾਸਤੇ।
ਹਾਂਜੀ, ਅੱਖਰਕਾਰੀ ਔਰ ਲੈਟਰਿੰਗ ਮੇਰੇ ਅਕੋਰਡਿੰਗਲੀ ਸੇਮ ਹੈ।
ਹਾਂ, ਤੁਹਾਨੂੰ ਕਿੰਨੀ ਕੁ ਇਹਦੇ ਚੋਂ ਖੁਸ਼ੀ ਮਿਲਦੀ ਜਦੋਂ ਤੁਸੀਂ ਲਿਖਦੇ ਹੋ? ਕੀ ਸੈਟਿਸਫੈਕਸ਼ਨ ਹੁੰਦੀ ਹੈ? ਕੀ ਤੁਹਾਨੂੰ ਲੱਗਦਾ ਕੀ ਅਚੀਵਮੈਂਟ ਹੈ?
ਇਹ ਸੈਟਿਸਫੈਕਸ਼ਨ ਉਹੀ ਹੈ ਜੋ ਇੱਕ ਪੋਇਟ ਨੂੰ ਪੋਇਮ ਲਿਖ ਕੇ, ਇੱਕ ਸਿੰਗਰ ਨੂੰ ਗਾ ਕੇ, ਇੱਕ ਸਟੋਰੀ ਰਾਈਟਰ ਨੂੰ ਸਟੋਰੀ ਲਿਖ ਕੇ ਇਹ ਉਹੀ ਹੈ।
ਆਹ ਕੀ ਬਾਤ ਹੈ, ਗਾ ਕੇ ਬਿਲਕੁਲ ਸਟੋਰੀ ਲਿਖ ਕੇ, ਜਾਣੀ ਤੁਹਾਨੂੰ ਇੱਕ ਬਹੁਤ ਵੱਡੀ ਪ੍ਰਾਪਤੀ ਲੱਗਦੀ ਹੈ।
ਹਾਂਜੀ, ਬਿਲਕੁਲ। ਜਦੋਂ ਆਪਾਂ ਕਿਸੇ ਵੀ ਚੀਜ਼ ਨੂੰ ਕ੍ਰੀਏਟ ਕਰਦੇ ਹਾਂ, ਉਸ ਕ੍ਰੀਏਸ਼ਨ ਨੂੰ ਦੇਖਣ ਦੀ ਜੋ ਖੁਸ਼ੀ ਹੁੰਦੀ ਹੈ, ਉਹ ਖੁਸ਼ੀ।
ਇਸ ਕ੍ਰੀਏਸ਼ਨ ਨੇ ਜਿਹੜਾ ਤੁਸੀਂ ਕੀਤਾ, ਤੁਹਾਨੂੰ ਕਿੰਨਾ ਕੁ ਸਮਾਂ ਲੱਗਾ ਇਸ ਤਰ੍ਹਾਂ ਤੱਕ ਲਿਖਣ ਵਾਸਤੇ? ਜਿਵੇਂ ਤੁਸੀਂ ਇੱਕ ਕਿਹਾ ਨਾ ਵੀ ਮੈਂ ਕੁਛ ਕੋਟਸ ਇਕੱਠੀਆਂ ਕੀਤੀਆਂ, ਮੈਨੂੰ ਇੰਗਲਿਸ਼ ਦੀਆਂ ਕੋਟਸ ਮਿਲੀਆਂ, ਫਿਰ ਮੈਂ ਪੰਜਾਬੀ ਦੀਆਂ ਲੱਭੀਆਂ, ਮੈਂ ਲਿਖਣਾ ਸ਼ੁਰੂ ਕੀਤਾ।
ਹਾਂਜੀ,
ਕਿੰਨਾ ਕੁ ਸਪੈਨ ਇਹਦੇ ਵਿੱਚ ਅੱਖਰਾਂ ਦੀ? ਮੇਰੇ ਕੋਲ ਤਾਂ ਅੱਖਰ ਹੀ ਨਹੀਂ ਸੀ ਇਹਦੇ ਪੜ੍ਹੇ ਜਾਂਦੇ ਜਦੋਂ ਮੈਨੂੰ ਪਹਿਲੀ ਵਾਰੀ ਵਿਖਾਇਆ ਇਹਨੇ। ਮੈਂ ਕਿਹਾ ਵੀ ਅੱਖਰ ਕੀ ਹੈਗੇ ਨੇ? ਕਹਿੰਦੀ ਬਸ ਪਛਾਣੋ ਤੁਸੀਂ।
ਸਾਰੀਆਂ ਐਗਜ਼ਾਮਪਲਸ ਆਪਾਂ ਰਾਈਟ now ਅੱਖਰਕਾਰੀ ਦੀਆਂ ਦੇਖ ਰਹੇ ਹਾਂ, ਜਿਹਨੂੰ ਆਪਾਂ ਲੈਟਰਿੰਗ ਕਹਿੰਦੇ ਹਾਂ।
ਹਾਂ, ਓਕੇ ਓਕੇ, ਅੱਛਾ, ਇਹ ਸਾਰੇ ਇਹ ਅੱਖਰ ਦੀਆਂ ਨੇ।
ਹਾਂਜੀ, ਇਹਦੇ ਵਿੱਚੋਂ ਜੇ ਆਪਾਂ ਕਲਮਕਾਰੀ, ਇਹ ਅੱਖਰਕਾਰੀ ਦੀਆਂ, ਕਲਮਕਾਰੀ ਦੀਆਂ ਐਗਜ਼ਾਮਪਲਸ ਇਹ ਵਾਲੀਆਂ ਹੋਣਗੀਆਂ।
ਹਾਂ, ਕ ਅੱਛਾ, ਇਹ ਕਲਮਕਾਰੀ ਦੇ।
ਹਾਂਜੀ, ਇਹ ਕਿਉਂਕਿ ਪੈਨ ਨੂੰ ਕਿਸ ਤਰੀਕੇ ਨਾਲ ਵਰਤਣਾ, ਵਰਤਣ ਦਾ ਢੰਗ ਹੈ ਉਹਨੂੰ।
ਹਾਂ ਜੀ,
ਸੋ ਜਦੋਂ ਮੈਂ ਲਿਖ ਵੀ ਰਹੀ ਹਾਂ ਤਾਂ ਮੇਰੀ ਜਿਹੜੀ ਨਿਬ ਹੈ ਉਹਨੂੰ ਮੈਂ ਨਾਲ ਦੀ ਨਾਲ ਪਹਿਲਾਂ ਮੈਂ ਇੱਦਾਂ ਐਂਗਲ 'ਤੇ ਸਟਾਰਟ ਕਰਦੀ ਹਾਂ, ਹੌਲੀ ਹੌਲੀ ਘੁਮਾਉਂਦੀ ਹਾਂ, ਤਾਂ ਉਹ ਮੇਰੀ ਲਾਈਨ ਪਤਲੀ ਹੋ ਜਾਏਗੀ।
ਹਾਂ
ਇੱਕ ਤਰੀਕਾ ਉਹ ਹੈ।
ਹਾਂ
ਸੈਕਿੰਡ ਤਰੀਕਾ ਹੈ ਕਿ ਮੈਂ ਪੈਨ ਨੂੰ ਐਂਗਲ 'ਤੇ ਹੀ ਰੱਖਣਾ, ਪਰ ਮੇਰੇ ਅੱਖਰਾਂ ਦੀ ਬਣਤਰ ਸੋਹਣੀ ਹੋਵੇ।
ਹਾਂ,
ਹਾਂਜੀ, ਸੋ ਉਹ ਕਲਮਕਾਰੀ ਹੋ ਗਈ।
ਠੀਕ ਹੈ। ਉਹ ਮੈਂ ਕਮਾ ਹਾਂ
ਹਾਂਜੀ, ਉਹ ਮੇਰੇ ਪੈਨ ਦੀ ਕਮਾਲ ਹੈ, ਮੈਂ ਕਿ ਮੈਂ ਪੈਨ ਨੂੰ ਕਿੱਦਾਂ ਪਕੜਿਆ ਆ ਅਤੇ ਮੈਂ ਉਹਦੇ 'ਤੇ ਕੰਟਰੋਲ ਮੇਰਾ ਕਿੰਨਾ ਵਧੀਆ ਆ।
ਹਾਂ, ਹੁਣ ਮੈਂ ਹੁਣ ਜਿਹੜੀ ਗੱਲ ਕਰ ਰਹੀ ਸੀ ਉੱਥੇ ਫਿਰ ਮੈਂ ਦੁਬਾਰਾ ਮੁੜਦੀ ਹਾਂ ਬਈ ਤੁਹਾਨੂੰ ਇਹ ਤੁਹਾਡੀ ਇੱਕ ਕਲਾ ਹੈ, ਹੈ ਨਾ, ਜਿਹੜੀ ਕਿ ਤੁਸੀਂ ਖੁਦ ਇਹਨੂੰ ਡਿਵੈਲਪ ਕਰ ਲਿਆ ਆਪਣੇ ਅੰਦਰ, ਨਾ ਕਿਸੇ ਕੋਲ ਸਿੱਖਿਆ ਤੇ ਨਾ ਕਿਸੇ ਨੇ ਤੁਹਾਨੂੰ ਸਿਖਾਇਆ, ਨਾ ਤੁਸੀਂ ਕਿਸੇ ਗੂਗਲ ਜਾਂ YouTube ਤੋਂ ਕੁਝ ਇਹਦੇ ਬਾਰੇ ਸਿੱਖਿਆ।
ਜੀ ਹਾਂਜੀ ਜੀ ਹਾਂਜੀ। ਹਾਂਜੀ ਹਾਂਜੀ
ਇਸ ਚੀਜ਼ ਨੇ ਇੱਕ ਹੈਗਾ ਨਾ ਸਾਡਾ ਮਨੁੱਖੀ ਮਨ ਆ, ਹੈ ਨਾ, ਮਨ ਸਾਡਾ ਇੱਧਰ ਉੱਧਰ ਜਾ ਰਿਹਾ, ਇੱਕ ਅਸੀਂ ਬੜੇ ਗਰੀਫ ਦੇ ਵਿੱਚ ਫਸੇ ਹੋਏ ਆ।
ਜੀ।
ਤੁਸੀਂ ਇਹਨੂੰ ਕਿੰਨੇ ਕੁ ਦੇਰ ਦੇ ਵਿੱਚ, ਮੈਂ ਹੁਣੇ ਕੀਤਾ ਸੀ ਗੱਲ ਕਿ ਕਿੰਨੇ ਕੁ ਸਪੈਨ ਦੇ ਵਿੱਚ ਤੁਸੀਂ ਇੱਥੋਂ ਤੱਕ ਪਹੁੰਚ ਗਏ?
ਹਾਂਜੀ। ਇਹ ਜੇ ਟੋਟਲ ਟਾਈਮ ਕਾਊਂਟ ਕਰੀਏ ਤਾਂ ਮੈਨੂੰ ਛੇ ਸਾਲ ਲੱਗੇ, ਪਰ ਪਿਛਲੇ ਦੋ ਸਾਲਾਂ ਤੋਂ ਮੈਂ ਸੀਰੀਅਸਲੀ ਇਹਨੂੰ ਪਰਸੂ ਕਰ ਰਹੀ ਹਾਂ।
ਅੱਛਾ, ਹਾਂ,
ਪਿਛਲੇ ਦੋ ਸਾਲਾਂ ਦੇ ਵਿੱਚ ਜੋ ਹੁਣ ਮੇਰਾ ਲੈਵਲ ਪਹੁੰਚਿਆ ਆ। ਹਾਂਜੀ, ਉਹਨੂੰ
ਤੇ ਇਸ ਨਾਲ ਤੁਹਾਨੂੰ ਇਸ ਟਾਈਮ ਤੇ
ਜੀ
ਆਪਣੀ ਗਰੀਫ ਦੇ ਵਿੱਚੋਂ ਨਿਕਲਣ ਵਾਸਤੇ ਕਿਸ ਕੁ ਲੈਵਲ ਤੱਕ ਤੁਸੀਂ ਪਹੁੰਚ ਚੁੱਕੇ?
ਹਾਂਜੀ। ਇਹ ਇੰਨਾ ਕੁ ਲੈਵਲ ਹੈਗਾ ਹੈ ਕਿ ਜਦੋਂ ਮੈਨੂੰ ਕੋਈ ਗਰੀਫ ਜਾਂ ਕੋਈ ਵੀ ਦੁੱਖ, ਕੋਈ ਪਰੇਸ਼ਾਨੀ ਆਉਂਦੀ ਹੈ, ਮੈਨੂੰ ਸਿਰਫ ਕਲਮ ਲੈ ਕੇ ਬੈਠਣ ਦੀ ਦੇਰ ਹੈ।
ਹਾਂ ਹਾਂ
ਮੇਰੇ ਨਾਲ ਗੁਰਬਾਣੀ ਚੱਲ ਰਹੀ ਹੋਏਗੀ, ਮੈਂ ਸੁਣ ਰਹੀ ਹੋਵਾਂਗੀ ਗੁਰਬਾਣੀ, ਜਾਂ ਮੈਂ ਫਿਰ ਜਿੱਦਾਂ ਦਾ ਮਿਊਜ਼ਿਕ ਪਸੰਦ ਕਰਦੀ ਹਾਂ, ਕਵਾਲੀਜ਼ ਹੋ ਗਈਆਂ ਜਾਂ ਕੋਈ ਹੋਰ ਸੌਂਗਸ ਹੋ ਗਏ, ਉਹ ਲਾਉਣ ਦੀ ਦੇਰ ਹੈ। ਵਿਦਇਨ ਟੈਨ ਫਿਫਟੀਨ ਮਿੰਟਸ ਮੈਂ ਬਿਲਕੁਲ ਸ਼ਾਂਤ ਹੋ ਜਾਂਦੀ ਹਾਂ।
ਹਾਂ
ਮੈਨੂੰ ਆਪਣੇ ਸਵਾਲਾਂ ਦੇ ਜਵਾਬ ਖੁਦ ਮਿਲਦੇ ਨੇ। ਮੈਨੂੰ ਕਦੇ ਇਹ ਲੋੜ ਨਹੀਂ ਪੈਂਦੀ ਜਾਣ ਦੀ ਕਿ ਮੈਂ ਕਿਸੇ ਦੇ ਨਾਲ ਜਾ ਕੇ ਸਲਾਹ ਲਵਾਂ ਕਿ ਮੈਂ ਇਸ ਮੁਸ਼ਕਿਲ ਚੋਂ ਕਿੱਦਾਂ ਨਿਕਲਾਂ।
ਹਾਂ
ਅਕਸਰ ਜਵਾਬ ਅੰਦਰੋਂ ਨਿਕਲਣ ਲੱਗ ਜਾਂਦੇ।
ਇਹ ਇੰਟਰੋਸਪੈਕਸ਼ਨ, ਇਹ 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 ਕਲਾ ਨੇ ਤੁਹਾਨੂੰ ਇੰਟਰੋਸਪੈਕਟ ਕਰਤਾ ਵੀ ਤੁਸੀਂ ਆਪਣੇ ਅੰਦਰੋਂ ਹੀ ਖੁਦ ਸਵਾਲਾਂ ਦੇ ਜਵਾਬ ਲੱਭ ਲੈਂਦੇ ਹੋ।
ਹਾਂਜੀ ਹਾਂਜੀ, ਜੀ, ਬਿਲਕੁਲ ਬਿਲਕੁਲ
ਸੋ ਆਪਾਂ ਗੱਲਬਾਤ ਜਿਹੜੀ ਇਹਦੇ ਨਾਲ ਕਰ ਰਹੇ ਹਾਂ ਮਨਿੰਦਰ ਦੇ ਨਾਲ, ਬੜੀ ਖੂਬਸੂਰਤ ਗੱਲਬਾਤ ਹੈ। ਗੱਲ ਤਾਂ ਅਸੀਂ ਕਲਮਕਾਰੀ ਦੀ ਕਰਨੀ ਸੀ, ਪਰ ਗੱਲ ਅਸੀਂ ਜਜ਼ਬਾਤਾਂ ਦੇ ਤੱਕ ਵੀ ਪਹੁੰਚ ਗਏ ਕਿ ਇਹ ਜਿਹੜੀ ਕਲਾ ਆ, ਇਹਨੇ ਤੁਹਾਨੂੰ ਤੁਹਾਨੂੰ ਇੱਕ ਅਚੀਵਮੈਂਟ ਦੇ ਨਾਲ ਨਾਲ ਇੱਕ ਸੈਟਿਸਫੈਕਸ਼ਨ ਦਾ ਜਿਹੜਾ ਵਾ ਉਹ ਵੀ ਅਹਿਸਾਸ ਦਿੱਤਾ।
ਬਿਲਕੁਲ।
ਬਿਲਕੁਲ ਸਹੀ ਗੱਲ ਹੈ। ਤੇ ਹੁਣ ਤੁਸੀਂ ਇਸ ਕਲਮਕਾਰੀ ਨੂੰ ਦੇ ਨੂੰ ਕੀ ਤੁਹਾਡਾ ਨੈਕਸਟ ਕੀ ਪ੍ਰਯੋਜਨ ਹੈ, ਕਿਉਂਕਿ ਤੁਸੀਂ ਇੱਥੋਂ ਤੱਕ ਪਹੁੰਚ ਗਏ ਹੋ, you are you have come out of your grief, you have adopted this as your hobby.
ਹਾਂਜੀ ਹਾਂਜੀ।
ਇਹ ਹੌਬੀ ਰਹੂਗੀ ਕਿ ਜਾਂ ਹੋਰ ਵੀ ਕੁਛ ਅਗਾਂਹ ਕਰਨ ਦਾ ਇਰਾਦਾ ਹੈਗਾ?
ਅਮ ਇਰਾਦੇ ਤਾਂ ਬਹੁਤ ਜ਼ਿਆਦਾ ਨੇ, ਉਹਨਾਂ ਨੂੰ ਅਸਲੀ ਰੂਪ ਦੇ ਪਾਵਾਂਗੀ ਕਿ ਨਹੀਂ ਇਹ ਤਾਂ ਟਾਈਮ ਹੀ ਦੱਸੂਗਾ।
ਨਹੀਂ ਨਹੀਂ, ਜ਼ਰੂਰ ਦਵਾਂਗੇ, ਜ਼ਰੂਰ ਦਵਾਂਗੇ, ਕਿਉਂ ਨਹੀਂ, ਦੱਸੋ।
ਹਾਂਜੀ। ਅਮ ਇੱਕ ਤਾਂ ਪਹਿਲਾ ਮੇਰਾ ਮਿਸ਼ਨ ਇਹ ਹੈਗਾ ਕਿ ਪੰਜਾਬੀ ਦੇ ਵਿੱਚ ਬਹੁਤ ਸਾਰਾ ਕੰਮ ਹੋਣਾ ਚਾਹੀਦਾ ਆ।
ਹਾਂ
ਜਿਸ ਤਰ੍ਹਾਂ ਮੈਨੂੰ ਚੀਜ਼ਾਂ ਕੋਟਸ ਲੱਭਣ ਦੇ ਵਿੱਚ ਪ੍ਰੋਬਲਮ ਆਉਂਦੀ ਸੀ, ਮੈਂ ਨਹੀਂ ਚਾਹੁੰਦੀ ਕਿਸੇ ਹੋਰ ਨੂੰ ਆਵੇ। ਸੋ ਮੈਂ ਤਾਂ ਆਪਣੀਆਂ ਪਿਕਚਰਸ ਚਲੋ ਲਿਖ ਕੇ ਪੋਸਟ ਕਰਦੀ ਹੀ ਰਹਿੰਦੀ ਹਾਂ।
ਹਾਂ
um ਸੋ ਸੈਕਿੰਡ ਥਿੰਗ ਆ ਜਾਂਦੀ ਹੈ ਵੀ ਸਕ੍ਰਿਪਟਸ ਹੈ, ਜਿਵੇਂ ਇੰਗਲਿਸ਼ ਦੇ ਵਿੱਚ ਸਪੈਸ਼ਲ ਰੂਲਸ ਬਣੇ ਹੋਏ ਨੇ ਸਕ੍ਰਿਪਟਸ ਲਿਖਣ ਦੇ।
ਹਾਂ ਅੱਛਾ।
ਕਲਮ ਨਾਲ ਅਸੀਂ ਲਿਖਦੇ ਹਾਂ, ਅਸੀਂ ਸੁੰਦਰ ਲਿਖਾਈ ਵੱਲ ਵੀ ਬੱਚਿਆਂ ਨੂੰ, ਹਾਂਜੀ ਹਾਂਜੀ, ਖੁਸ਼ਖਤੀ ਕਹਿ ਦਿੰਦੇ ਆ।
ਹਾਂ, ਮੈਨੂੰ ਨਾ ਮੈਨੂੰ ਸਕੂਲ 'ਚ ਯਾਦ ਆਉਂਦਾ, ਖੁਸ਼ਖਤ ਲਿਖਾਈ ਉਹਨੂੰ ਕਹਿੰਦੇ ਹੁੰਦੇ ਸੀ, ਉਹ ਲੈਟਰਿੰਗ ਹੀ ਹੋ ਗਏ ਨਾ ਬਈ ਖੁਸ਼ਖਤ ਲਿਖਾਈ ਕਿਹਦੀ ਹੈ ਸਭ ਤੋਂ ਜ਼ਿਆਦਾ।
ਹਾਂਜੀ ਹਾਂਜੀ।
ਹਾਂ, ਇਹ ਵੀ ਚੀਜ਼ ਹੈ।
ਸੋ ਇੱਕ ਉਹ ਚੀਜ਼ ਹੈਗੀ ਹੈ ਕਿ ਅਫੀਸ਼ੀਅਲ ਸਕ੍ਰਿਪਟਸ ਹੋਣ, ਸਿਰਫ ਇੱਕ ਸਕ੍ਰਿਪਟ ਨਾ ਹੋਵੇ, ਬਹੁਤ ਸਾਰੀਆਂ ਹੋਣ।
ਓਕੇ।
ਸੋ ਐਂਡ ਥਰਡ ਮੇਰਾ ਹੈਗਾ ਕਿ ਸਾਡੇ ਕਮਿਊਨਿਟੀ ਦੇ ਵਿੱਚ ਹੌਬੀਜ਼ ਨੂੰ ਇੰਨਾ ਵੈਲਿਊ ਨਹੀਂ ਕੀਤਾ ਜਾਂਦਾ।
ਹਾਂ
ਮੈਂ ਚਾਹੁੰਦੀ ਹਾਂ ਕਿ ਪੰਜਾਬੀ ਹੌਬੀਜ਼ ਨੂੰ ਵੈਲਿਊ ਕਰਨਾ ਸ਼ੁਰੂ ਕਰਨ। ਅਮ ਇਹਦੇ ਲਈ ਸਪੈਸ਼ਲੀ ਮੇਰੇ ਪਤਾ ਕੀ ਦਿਮਾਗ 'ਚ ਆਇਆ ਸੀਗਾ ਕਿ ਇਹ ਐਕਚੁਅਲੀ ਇੱਕ ਤਰਿੰਜਣ ਬਣ ਸਕਦੀ ਹੈ।
ਹਾਂ ਅੱਛਾ।
ਲੇਡੀਜ਼ ਇਕੱਠੀਆਂ ਹੋ ਕੇ ਬੈਠਣ, ਆਪਣਾ ਇਕੱਠੇ ਬੈਠ ਕੇ ਆਰਟ ਕਰਨ, ਕੁਛ ਵੀ ਲਿਖਣ, ਕੁਛ ਚੰਗੇ ਖਿਆਲ ਲਿਖਣ, ਕੁਛ ਚੰਗੀ, ਇੰਨੀ ਸਾਰੀ ਚੰਗੀ ਪੋਇਟਰੀ ਹੈ।
ਹਾਂ ਹਾਂ ਹਾਂ
ਮੈਨੂੰ ਐਕਚੁਅਲੀ ਕਲਮਕਾਰੀ ਨੇ ਪੋਇਟਰੀ ਨਾਲ ਜੋੜਿਆ।
ਹਾਂ, that's good idea.
College time 'ਤੇ ਮੈਂ ਐਕਚੁਅਲੀ ਜਗਜੀਤ ਸਿੰਘ ਦੀਆਂ ਗਜ਼ਲ ਸੁਣਦੀ ਹੁੰਦੀ ਸੀ, ਸੋ ਮੇਰਾ ਜ਼ਿਆਦਾਤਰ ਵਾਹ ਹਿੰਦੀ ਨਾਲ ਸੀਗਾ।
ਹੂੰ ਹੂੰ
ਮੈਂ ਹਿੰਦੀ ਦੇ ਹੀ ਰਾਈਟਰਸ ਬਾਰੇ ਸੁਣਿਆ ਹੋਇਆ ਸੀਗਾ।
ਪੰਜਾਬੀ ਗਾਣੇ ਸੁਣੀਦੇ ਸੀ, ਪਰ ਇੰਨਾ ਨਹੀਂ ਸੀ ਉਦੋਂ।
ਹਾਂ।
ਪਰ ਕਲਮਕਾਰੀ ਨੇ ਮੈਨੂੰ ਪੰਜਾਬੀ ਲਿਟਰੇਚਰ ਨਾਲ ਜੋੜਿਆ।
ਅੱਛਾ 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 ਅੱਛਾ।
ਮੈਨੂੰ ਐਸੇ ਐਸੇ ਸ਼ਾਇਰਾਂ ਦਾ ਪਤਾ ਲੱਗਿਆ ਆ ਸਿਰਫ ਇਹਦੇ ਕਰਕੇ।
ਇਹਦਾ ਮਤਲਬ ਕਿ ਇੱਕ ਕਲਾ ਦੂਜੀ ਕਲਾ ਨੂੰ ਆਪਸ ਦੇ ਵਿੱਚ ਜੋੜਦੀ ਹੈ।
ਬਿਲਕੁਲ ਬਿਲਕੁਲ, ਮੇਰੇ ਮੇਰੇ ਰੀਡਿੰਗ ਦੀ ਵੀ ਇਹਨੇ ਇੰਟਰਸਟ ਨੂੰ ਜਗਾ ਦਿੱਤਾ ਮੇਰੇ ਅੰਦਰ।
ਵੈਰੀ
ਰੀਡਿੰਗ ਦਾ ਇੰਟਰਸਟ ਮੇਰੇ ਅੰਦਰ ਪਹਿਲਾਂ ਇੰਨਾ ਨਹੀਂ ਸੀਗਾ, ਹੁਣ ਮੈਨੂੰ ਮਤਲਬ ਜਦੋਂ ਮੈਂ ਗਜ਼ਲਾਂ ਪੜ੍ਹਦੀ ਹਾਂ ਤਜੱਮਲ ਕਲੀਮ ਦੀਆਂ ਗਜ਼ਲਾਂ ਪੜ੍ਹ ਲਓ, ਕਿਆ ਖੂਬਸੂਰਤ ਲਿਖਿਆ।
ਹਾਂ ਹਾਂ, ਮਤਲਬ ਹੈ ਵੀ ਤੁਹਾਨੂੰ ਕੋਟੇਸ਼ਨ ਚਾਹੀਦੀਆਂ ਨੇ, ਤੁਹਾਡੇ ਮਨ 'ਚ ਹੈ ਕਿ ਮੈਂ ਕੁਝ ਨਵਾਂ ਲਿਖਾਂ, ਤੇ ਨਵਾਂ ਲਿਖਣ ਲਈ ਨਵਾਂ ਖੋਜਣਾ ਵੀ ਪੈਣਾ।
ਜੀ ਹਾਂਜੀ, ਬਿਲਕੁਲ ਬਿਲਕੁਲ।
ਸੋ ਤੁਹਾਨੂੰ ਐਕਸਪਲੋਰਿੰਗ ਹੋਰ ਜ਼ਿਆਦਾ ਹੋ ਗਿਆ ਕਿ ਜਿਹੜਾ ਤੁਹਾਨੂੰ ਕੁਦਰਤ ਨੇ ਇੱਕ ਆਰਟ ਦਿੱਤਾ ਸੀਗਾ, ਬੋਰਨ ਤੁਹਾਡੇ ਅੰਦਰ ਸੀਗਾ, ਉਹਨੂੰ ਹੁਣ ਤੁਸੀਂ ਡਿਵੈਲਪ ਕਰ ਰਹੇ ਹੋ।
ਹਾਂਜੀ ਜੀ ਹਾਂਜੀ ਹਾਂਜੀ
ਤੇ ਕੀ ਚਾਹੁੰਦੇ ਹੋ ਕਿ ਕਮਿਊਨਿਟੀ ਵਿੱਚ ਵੀ ਕੁਝ ਤੁਸੀਂ ਇਹਦਾ ਮੈਸੇਜ ਜਾਂ ਕੁਝ ਇਹਨੂੰ ਆਪਣਾ ਇਸ ਢੰਗ ਦੇ ਨਾਲ ਵੀ ਮੈਂ ਮੇਰੇ ਕੋਲ ਕਲਾ ਹੈਗੀ ਹੈ, ਹੁਣ ਕਵੀ ਤਾਂ ਇੱਕ ਪ੍ਰੋਫੈਸ਼ਨ ਨਹੀਂ ਬਣ ਸਕਦਾ, ਬਟ ਇਹੋ ਜਿਹੇ ਨਾਲ ਤੁਸੀਂ ਐਜ਼ ਏ ਪ੍ਰੋਫੈਸ਼ਨ ਇਹਨੂੰ ਅਡਾਪਟ ਕਰ ਸਕਦੇ ਹੋ।
ਹਾਂਜੀ ਹਾਂਜੀ।
ਐਜ਼ ਏ ਪ੍ਰੋਫੈਸ਼ਨਲ ਜੇ ਤੁਸੀਂ ਚਾਹੋ ਤਾਂ ਕੀ ਤੁਹਾਡੇ ਮਨ 'ਚ ਵਿਚਾਰ ਹੈਗੇ ਨੇ?
ਮੇਰੇ ਵਿਚਾਰ ਇਹ ਨੇ ਕਿ ਮੈਂ ਇਹਨੂੰ ਸਿਖਾ ਵੀ ਸਕਦੀ ਹਾਂ, ਅਗਰ ਕੋਈ ਚਾਹਵਾਨ ਹੋਵੇ ਤਾਂ ਮੈਂ ਉਹਨੂੰ ਸਿਖਾ ਸਕਦੀ ਹਾਂ, ਜਾਂ ਫਿਰ ਮੈਂ ਫਰੇਮਡ ਆਰਟ ਕ੍ਰੀਏਟ ਕਰ ਸਕਦੀ ਹਾਂ ਵੀ ਪੇਪਰ 'ਤੇ ਜਿਸ ਜਿਸ ਤਰ੍ਹਾਂ ਮੈਂ ਲਿਖੇ ਹੋਏ ਨੇ ਇੱਦਾਂ ਹੀ ਲਿਖ ਕੇ ਦੇ ਸਕਦੀ ਹਾਂ, ਤੁਸੀਂ ਆਪਣੇ ਕੰਧਾਂ 'ਤੇ ਉਹਨੂੰ ਜੇ ਸਜਾਉਣਾ ਚਾਹੋ।
ਹਾਂ ਹਾਂ ਹਾਂ
ਮੈਂ ਅਕਸਰ ਆਹ ਵਾਲੀ ਦਿਖਾਉਂਦੀ ਹੁੰਦੀ ਹਾਂ, ਲਾਚੀਆਂ ਵਾਲੀ, ਬਦਾਮਾਂ ਵਾਲੀ, ਇਹ ਕਿਸੇ ਆਫਿਸ ਦੇ ਐਂਟਰ ਐਂਟਰੈਂਸ 'ਤੇ ਲੱਗੀ ਹੋਵੇ ਲਾਈਨ, ਜਿੱਥੇ ਮਰਜ਼ੀ ਲਾਓ, ਹੈ
ਹਾਂ। ਆਫਿਸ ਤੇ ਕੀ ਲਾਉਣੀ ਹੈ, ਦੁਕਾਨ ਤੇ ਲਾ ਦਿਓ। ਹਾਂ, ਚਾਹ ਦੀ ਦੁਕਾਨ ਖੋਲ੍ਹਣੀ ਹੈ ਕਿਸੇ ਨੇ ਤੇ ਲਾਚੀਆਂ ਵਾਲੀ ਬਦਾਮਾਂ ਵਾਲੀ ਆਪਣੇ ਹੱਥਾਂ ਨਾਲ ਆਪ ਪਕਾਵੇ, ਆ ਆ ਮੈਂ ਤੈਨੂੰ ਚਾਹ ਪਿਆਵਾਂ।
ਪਕਾਵਾਂ। ਹਾਂਜੀ, ਮਤਲਬ ਇੱਦਾਂ ਦੇ ਕੁਛ ਲਗਾਇਆ ਹੋਵੇ ਫਰੇਮ ਕਰਕੇ, it looks welcoming.
ਹੈਂ, ਮੈਂ ਹਾਂ, ਕਿਸੇ ਨੇ ਕੋਈ ਨਵੀਂ ਸ਼ਾਪ ਖੋਲ੍ਹਣੀ ਹੈ ਤੇ ਉਹਨੇ ਕੁਝ ਤੁਹਾਡੇ ਕੋਲੋਂ ਕੰਮ ਕਰਵਾਉਣਾ ਹੋਵੇ ਅਕੋਰਡਿੰਗ ਟੂ ਉਹਦਾ ਆਈਡੀਆ ਜਿਹੜਾ, ਤੇ ਤੁਸੀਂ ਉਹਨੂੰ ਆਈਡੀਆ ਨੂੰ ਕੈਚ ਕਰਕੇ ਤੇ ਉਹਨੂੰ ਅੱਖਰਾਂ ਦਾ ਰੂਪ ਦੇ ਸਕਦੇ ਹੋ।
ਹਾਂਜੀ ਹਾਂਜੀ ਜੀ, ਐਗਜ਼ੈਕਟਲੀ। ਜਾਂ ਫਿਰ ਕੋਈ ਕਿਸੇ ਦਾ ਰੈਸਟੋਰੈਂਟ ਹੈ, ਉਹਦੇ ਵਿੱਚ ਉਹ ਆਪਣੀਆਂ ਦੀਵਾਰਾਂ ਨੂੰ ਸਜਾਉਣਾ ਚਾਹੁੰਦੇ ਨੇ, ਅੱਖਰਕਾਰੀ ਦੇ ਨਾਲ ਸਜਾਉਣਾ ਚਾਹੁੰਦੇ, ਕਲਮਕਾਰੀ ਨਾਲ ਸਜਾਉਣਾ ਚਾਹੁੰਦੇ, ਸੋ ਉਹ ਚੀਜ਼ਾਂ ਵੀ ਮੈਂ ਕਰ ਸਕਦੀ ਹਾਂ ਦੀਵਾਰ ਦੇ ਉੱਪਰ।
ਹਾਂ ਹਾਂ ਹਾਂ, ਕਲਮ ਉੱਤੇ ਦੀਵਾਰ ਦੇ ਉੱਪਰ ਵੀ ਲਿਖ ਸਕਦੇ ਹੋ, ਇਹ ਮੈਨੂੰ ਪਤਾ, ਕਿਉਂਕਿ ਇਹ ਦੇਖੋ, ਇਹ ਇਹਨੇ ਮੈਨੂੰ ਇਸ ਪੱਥਰ ਦੇ ਉੱਪਰ ਲਿਖ ਕੇ ਦਿੱਤਾ।
ਹਾਂਜੀ
ਮੈਨੂੰ ਨਹੀਂ ਪਤਾ ਦਰਸ਼ਕਾਂ ਨੂੰ ਨਜ਼ਰ ਆਵੇ ਕਿ ਨਾ, ਪਰ ਇਹ ਹੈਗਾ ਖਿੜੀ ਧੁੱਪ ਵਰਗਾ ਤੇਰਾ ਸੁਭਾਅ, ਤੇਰੀ ਮੁਸਕਾਨ, ਕਿਆ ਬਾਤ ਹੈ। ਇਹ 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 ਮਤਲਬ ਇਹ ਪੱਥਰ ਲੱਭਿਆ ਇਹਨੇ, ਪੱਥਰ ਨੂੰ ਬੜਾ ਅੱਛਾ ਕੀਤਾ ਪੇਂਟ ਤੇ ਫਿਰ ਇੱਕ ਗਿਫਟ ਕਰਤਾ। ਸੋ ਜੇਕਰ ਤੁਸੀਂ ਬੱਚਿਆਂ ਨੂੰ ਸਿਖਾਉਂਦੇ ਹੋ ਤੇ ਬੱਚੇ ਕਾਗਜ਼ਾਂ ਦੇ ਉੱਪਰ ਵੀ ਲਿਖ ਕੇ ਖੂਬਸੂਰਤ ਢੰਗ ਦੇ ਨਾਲ ਇਹ ਕਰ ਸਕਦੇ ਨੇ।
ਹਾਂਜੀ ਹਾਂਜੀ
ਆਰਟ ਐਂਡ ਕਰਾਫਟ ਬਹੁਤ ਵੈਸੇ ਤਾਂ ਚੱਲਦਾ ਇੱਥੇ, ਪਰ ਉਹ ਉਹ ਇੰਗਲਿਸ਼ 'ਚ ਹੈ, ਇਹ ਹੈਗਾ ਪੰਜਾਬੀ ਦੇ ਵਿੱਚ।
ਜਿੱਥੇ ਵੀ ਤੁਸੀਂ ਅੱਖਰ, ਹਾਂਜੀ ਬਿਲਕੁਲ।
ਤੇ ਮੈਂ ਇੱਕ ਹੋਰ ਵੀ ਇਹਦੀ ਕਲਾ ਵਿਖਾਉਣਾ ਚਾਹੁੰਦੀ ਹਾਂ। ਅਸੀਂ ਅਲਾਸਕਾ ਗਏ ਸੀਗੇ ਤਾਂ ਉੱਥੋਂ ਮੈਂ ਪੱਥਰ ਚੁੱਕ ਲਿਆਈ ਹੈਂ, ਤੇ ਮਨਿੰਦਰ ਇੱਕ ਦਿਨ ਘਰ ਆਏ ਤੇ ਮੈਂ ਕਿਹਾ ਮਨਿੰਦਰ ਵੀ ਆ ਮੇਰੇ ਕੋਲ ਪੱਥਰ ਪਏ ਨੇ, ਇਹਨਾਂ ਨੂੰ ਜਰਾ ਕਿ ਇਹਨਾਂ ਦੇ ਉੱਤੇ ਪੱਥਰ ਕਾਰੀ ਕਰਦੇ।
<laughs> ਸੋਹਣਾ ਸ਼ਬਦ ਲੱਭਿਆ।
ਸੋ ਹਾਂ, ਪੱਥਰਕਾਰੀ ਤੇ ਇਹਨੇ ਬੜੇ ਖੂਬਸੂਰਤ ਹੈ। I don't know what have you written.
ਇਹ ਐਕਚੁਅਲੀ ਤੁਸੀਂ ਮੈਨੂੰ ਤਿੰਨ ਰੌਕਸ ਦਿੱਤੇ ਸੀਗੇ।
Balance. ਹਾਂ, ਜਾਂ ਇਹ ਆ ਬੈਲੈਂਸ ਹੈ।
ਨਹੀਂ ਨਹੀਂ, ਇਹ ਤਿੰਨ ਰੌਕਸ ਦਿੱਤੇ ਸੀ ਤੁਸੀਂ, ਉਹ ਤਿੰਨੇ ਇੱਕ ਦੂਸਰੇ ਦੇ ਉੱਪਰ ਜਾਂਦੇ ਨੇ।
ਹਾਂ, ਅੱਛਾ, balance in life about about everything.
ਹਾਂਜੀ, ਇਹ ਵਾਲਾ life, no, everything in life is about balance.
ਓ
So ਇਹ ਵਾਲੇ ਜਿਹੜੇ ਤੁਹਾਡੇ ਪੱਥਰ ਹੈ, ਇਹ ਤੁਹਾਨੂੰ ਬੈਲੈਂਸ ਕਰਨੇ ਪੈਣਗੇ ਘਰ ਜਾ ਕੇ, ਇਹ ਇੱਕ ਦੂਜੇ ਦੇ ਉੱਤੇ ਇਦਾਂ ਟਿਕ ਜਾਣੇ ਨੇ।
ਅੱਛਾ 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 ਅੱਛਾ, ਐਵਰੀਥਿੰਗ ਇਨ ਲਾਈਫ,
ਹਾਂਜੀ, ਲਓ ਜੀ।
ਆ everything in life about is about balance.
ਸੋ ਇਹ ਬੈਲੈਂਸ ਦਰਸਾਉਂਦਾ ਹੈ, is about balance. ਹਾਂਜੀ,
ਅੱਛਾ, ਟੁਕੜਿਆਂ ਦੇ ਵਿੱਚ ਨਹੀਂ ਸਮਝ ਲੱਗਦੀ, ਬਟ when you just, ਕਿਆ ਬਾਤ ਹੈ, ਇਹਨੇ ਐਡਜਸਟ ਕਰਨ ਵਾਸਤੇ ਬਣਾਏ ਹੋਏ ਨੇ।
ਕਿਉਂਕਿ ਤੁਸੀਂ ਪੱਥਰਾਂ ਨੂੰ ਵੀ ਬੈਲੈਂਸ ਕਰਨਾ ਨਾ।
ਸੋ ਇਹ ਹੈਗੀ ਹੈ ਕਲਮਕਾਰੀ ਦੇ ਨਾਲ ਨਾਲ ਪੱਥਰਾਂ ਦੇ ਉੱਪਰ ਲਿਖਣਾ, ਤੇ ਫਿਰ ਤੁਸੀਂ ਤਾਂ ਦੀਵਾਰਾਂ ਤੇ ਤਾਂ ਬਹੁਤ ਖੂਬਸੂਰਤ ਲਿਖ ਸਕਦੇ ਹੋ, ਜਿੱਥੇ ਵੀ ਮਰਜ਼ੀ ਕੰਧਾਂ ਤੇ ਲਿਖ ਸਕਦੇ ਹੋ।
ਹਾਂਜੀ ਹਾਂਜੀ ਹਾਂਜੀ, ਬਿਲਕੁਲ।
ਸੋ ਇਹ ਕਲਮਕਾਰੀ ਤੁਹਾਡੀ, ਕਿਆ ਬਾਤ ਹੈ। ਮੈਂ ਇਹ ਤੁਸੀਂ ਇੰਗਲਿਸ਼ ਦੇ ਵਿੱਚ ਲਿਖਿਆ, ਸੋ ਜਾਣੀ ਇੰਗਲਿਸ਼ ਪੰਜਾਬੀ ਦੋਨਾਂ ਦੇ ਵਿੱਚ ਤੁਸੀਂ ਕੋਟਸ ਲੱਭ ਕੇ ਤੇ ਉਹਨਾਂ ਨੂੰ ਉਹਦੇ ਅਕੋਰਡਿੰਗਲੀ ਕਰ ਸਕਦੇ ਹੋ, ਬਿਲਕੁਲ ਕਰ ਸਕਦੇ ਹੋ।
ਹਾਂਜੀ ਹਾਂਜੀ, ਬਿਲਕੁਲ ਕਰ ਸਕਦੇ।
ਸੋ ਬਹੁਤ ਹੀ ਖੂਬਸੂਰਤ ਆਈਡੀਆ ਹੈ ਤੁਹਾਡਾ ਮਨਿੰਦਰ, ਤੇ ਬਹੁਤ ਹੀ ਵਧੀਆ ਗੱਲ ਇਹ ਕਿ ਸਭ ਤੋਂ ਜ਼ਿਆਦਾ ਸੈਲਫ ਮੇਡ ਹੋ, ਹੈ ਨਾ?
ਹਾਂਜੀ ਹਾਂਜੀ
ਕਿਸੇ ਕੋਲੋਂ ਨਹੀਂ ਸਿੱਖਿਆ, ਕੋਈ YouTube ਨਹੀਂ ਫੋਲੀ, ਕੋਈ ਕੁਛ ਨਹੀਂ ਕੀਤਾ, ਤੇ ਖੁਦ ਤੁਹਾਡੇ ਅੰਦਰਲੇ ਸ਼ੌਕ ਨੇ ਕਿ ਮੈਂ ਕੁਛ ਵੱਖਰਾ ਕਰਨਾ ਹੈ।
ਜੀ ਹਾਂਜੀ ਜੀ।
ਸੋ ਬਹੁਤ ਹੀ
ਐਕਚੁਅਲੀ ਮੈਂ YouTube ਤੇ ਤਾਂ ਜ਼ਰੂਰ ਦੇਖੇ ਸੀ ਆਈਡੀਆਜ਼, ਕਿਉਂਕਿ ਇੰਗਲਿਸ਼ 'ਚ ਜਿਵੇਂ ਮੈਂ ਦੱਸਿਆ ਵੀ ਕੰਮ ਹੋਇਆ ਹੈ ਨਾ, ਉਹਦੇ ਤੋਂ ਫਿਰ ਉਹਨੂੰ ਪੰਜਾਬੀ ਦੇ ਵਿੱਚ ਕਨਵਰਟ ਕਰਨਾ।
ਅੱਛਾ, ਹਾਂ, ਇੰਗਲਿਸ਼ ਵਾਲੇ ਆਈਡੀਆਜ਼, ਹਾਂ, ਕਨਵਰਟ ਕੀਤਾ।
ਹੁਣ ਰਾਈਟ ਨਾਓ ਮੈਂ ਆਪਣੇ ਅੱਖਰਾਂ ਨੂੰ ਤਕਰੀਬਨ ਬਾਰਾਂ ਤਰੀਕਿਆਂ ਦੇ ਨਾਲ ਲਿਖ ਸਕਦੀ ਹਾਂ, ਅਤੇ ਮੈਂ ਉਹਨਾਂ ਨੂੰ I don't scripts ਦਾ ਨਾਮ ਦੇ ਸਕਦੇ ਹਾਂ ਆਪਾਂ, ਜਿਸ ਤਰ੍ਹਾਂ ਇਹ ਸਾਦੇ ਅੱਖਰ ਹੋ ਗਏ।
ਹਾਂ ਹਾਂ ਹਾਂ, ਮੈਂ ਉਹ ਪੁੱਛਣਾ ਚਾਹੁੰਦੀ ਸੀ ਵੀ ਤੁਸੀਂ ਊੜਾ ਆੜਾ ਵੀ ਲਿਖਦੇ ਹੋ ਕਿ ਨਹੀਂ?
ਹਾਂਜੀ ਬਿਲਕੁਲ, ਊੜੇ ਆੜੇ ਤੋਂ ਤਾਂ ਸ਼ੁਰੂਆਤ ਹੋਈ ਹੈ ਜੀ।
ਹਾਂ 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 ਹਾਂ, ਉੱਧਰ ਕਰੋ ਜਰਾ। ਹਾਂ, ਊੜਾ ਆੜਾ ਇੱਧਰ ਜਿੱਧਰ, ਹਾਂ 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 ਹਾਂ।
ਓਕੇ,
ਸੋ ਇਹ ਊੜਾ ਐੜਾ ਈੜੀ ਕੱਕਾ, ਹਾਂ ਬਿਲਕੁਲ, ਸਾਰੀ ਪੈਂਤੀ ਲਿਖੀ ਹੋਈ ਹੈ। ਤੇ ਗੱਲ ਸੁਣੋ, ਇੱਥੇ ਸਾਡੇ ਪੰਜਾਬੀ ਸਕੂਲ ਚੱਲਦੇ ਨੇ ਤੇ ਉਹਨਾਂ ਦੇ ਨਾਲ ਥੋੜਾ ਉਹਨਾਂ ਦੇ ਵਿੱਚ ਵੀ ਬੱਚਿਆਂ ਨੂੰ ਥੋੜਾ ਖੁਸ਼ਖਤ ਕਰਕੇ ਲਿਖਣਾ ਜਿਹੜਾ ਸਿਖਾਇਆ ਜਾ ਸਕਦਾ।
ਹਾਂਜੀ ਬਿਲਕੁਲ, ਮੈਂ ਉਹਨਾਂ ਨੂੰ ਅਪਰੋਚ ਕਰ ਸਕਦੀ ਹਾਂ।
ਹਾਂ
Then ਸੋ ਇਹ ਤਕਰੀਬਨ ਬਾਰਾਂ ਸਟਾਈਲਸ ਨੇ।
ਹਾਂ,
ਜੇ ਤੁਸੀਂ ਸਟਾਈਲਸ ਦੇਖੋਗੇ, ਇਹਨਾਂ ਵਿੱਚ ਹਰੇਕ ਦੇ ਵਿੱਚ ਥੋੜ੍ਹਾ ਥੋੜ੍ਹਾ ਫਰਕ ਹੈਗਾ।
ਜਾਣੀ ਇਹ ਇੱਕ ਆਰਟ ਆ, ਹੈ ਨਾ, ਕਿ ਕਿਸੇ ਚੀਜ਼ ਨੂੰ ਸਜਾਉਣ ਵਾਸਤੇ, ਕਿਸੇ ਚੀਜ਼ ਨੂੰ ਡਿਸਪਲੇ ਕਰਨ ਵਾਸਤੇ ਉਹਨਾਂ ਉਹਨਾਂ ਨੂੰ ਤੁਸੀਂ ਕਿਸ ਢੰਗ ਦੇ ਨਾਲ ਉਹਨੂੰ ਲਿਖਦੇ ਹੋ।
ਹਾਂਜੀ, ਇਹ ਆਰਟ ਹੈ।
ਸੋ ਦੱਸ।
ਹਾਂਜੀ, ਹੁਣ ਜਿੱਦਾਂ ਮੈਂ ਇਹਦੀ ਐਗਜ਼ਾਮਪਲ ਇੱਦਾਂ ਦੇ ਸਕਦੀ ਹਾਂ ਕਿ ਜਿਹੜੇ ਲੱਕੜੀ ਨੂੰ ਕੱਟਣ ਦੇ ਟੂਲਸ ਹੁੰਦੇ ਨੇ, ਸਾਦਾ ਵੀ ਤੁਸੀਂ ਕੱਟ ਸਕਦੇ ਹੋ, ਪਰ ਜਿਹੜੇ ਘੜਦੇ ਆ ਟੂਲਸ ਦੇ ਨਾਲ, ਉਹ ਟੂਲ ਦੇ ਹੈਲਪ ਦੇ ਨਾਲ ਘੜਤ ਕਰ ਰਹੇ ਆ, ਹੈ ਨਾ।
ਹਾਂ ਹਾਂ ਆ
ਸੋ ਉਹ ਟੂਲ ਜਿਹੜਾ ਪੈਨ ਹੈ, ਉਹ ਸਾਡਾ ਟੂਲ ਹੈ, ਅਸੀਂ ਉਹਦੇ ਨਾਲ ਸਿੰਪਲ ਹੱਥ ਲਿਖਤ ਵੀ ਕਰ ਸਕਦੇ ਹਾਂ ਜਾਂ ਅਸੀਂ ਅੱਖਰ ਵੀ ਘੜ ਸਕਦੇ ਹਾਂ।
ਹਾਂ ਹਾਂ, ਜਾਂ ਮੇਰੇ ਵਰਗੇ ਕੀਚੇ ਮਿਚੇ ਮਾਰ ਸਕਦੇ।
ਹਾਂਜੀ, ਲਿਖਾਈ ਮੇਰੀ ਵੀ ਕਿਚੇ ਮਿਚੀ ਹੋਈ ਹੈ। ਕਲਮਕਾਰੀ ਦਾ ਮਤਲਬ ਇਹ ਨਹੀਂ ਕਿ ਤੁਹਾਡੀ ਹੈਂਡ ਰਾਈਟਿੰਗ ਵਧੀਆ ਹੋ ਜਾਏਗੀ, ਪਰ ਕਿਉਂਕਿ ਇਹ ਤੁਹਾਨੂੰ ਬਹੁਤ ਧਿਆਨ ਨਾਲ ਬਹੁਤ ਹੌਲੀ ਹੌਲੀ ਲਿਖਣਾ ਪੈਂਦਾ ਹੈ।
ਹਾਂ ਹਾਂ, ਇਹ ਜਾਣੀ ਕਲਮਕਾਰੀ ਜ਼ਰੂਰੀ ਨਹੀਂ ਹੈ ਕਿ ਤੁਹਾਡੀ ਲਿਖਾਈ ਵਧੀਆ ਤਾਂ ਕਰ ਸਕਦੇ ਹੋ, ਕੋਈ ਜਣਾ ਵੀ ਜਿਹੜਾ ਹੈ ਉਹ ਕਲਮਕਾਰੀ ਕਰ ਸਕਦਾ।
ਹਾਂਜੀ, ਕਰ ਸਕਦਾ, ਬਿਲਕੁਲ ਕਰ ਸਕਦਾ।
ਹਾਂ, ਜਿਹਨੂੰ ਨਹੀਂ ਵੀ ਲਿਖਣਾ ਆਉਂਦਾ ਵੀ ਸਿੱਖ ਸਕਦਾ ਹੈ।
ਹਾਂਜੀ, ਤੁਸੀਂ ਘਰ ਇਕੱਲੇ ਬੈਠੇ ਹੋ, ਤੁਸੀਂ ਰਾਈਟ now ਕਿਸੇ ਕਾਰਨ ਵਸ਼ ਕੰਮ ਨਹੀਂ ਕਰ ਸਕਦੇ, ਤੁਹਾਡੇ ਕੋਈ ਸੱਟ ਫੇਟ ਲੱਗ ਗਈ ਹੈ, it is time to start learning.
ਹਾਂ, ਅੱਛਾ, ਵੇਖੋ ਦੋ ਚੀਜ਼ਾਂ ਹੈ, ਨਾਲੇ ਪੁੰਨ ਨਾਲੇ ਫਲੀਆਂ, ਹੈ ਨਾ?
ਹਾਂਜੀ ਬਿਲਕੁਲ
ਵੀ ਨਾਲੇ ਤਾਂ ਤੁਸੀਂ ਆਪਣਾ ਵਿਹਲਾ ਟਾਈਮ ਵੀ ਖਰਚ ਕਰ ਸਕਦੇ ਹੋ ਚੰਗੇ ਕੰਮ ਲਈ, ਦੂਸਰਾ ਕੁਛ ਨਾ ਕੁਛ ਪ੍ਰੋਡਕਟਿਵ ਕੰਮ ਜਿਹੜਾ ਉਹ ਵੀ ਹੋ ਜਾਂਦਾ।
ਬਿਲਕੁਲ। ਹਾਂਜੀ, ਇੱਕ ਹੋਰ ਵਧੀਆ ਗੱਲ ਹੈ,
ਸੋ ਵਾਕਈ ਸਹੀ ਗੱਲ ਹੈ, ਇੱਕ ਪੰਥ ਦੋ ਕਾਜ ਨਹੀਂ, ਮੈਨੂੰ ਤਾਂ ਲੱਗਦਾ ਕਈ ਕਾਜ ਨੇ ਇਹਦੇ ਵਿੱਚ ਇੱਥੇ।
ਹਾਂਜੀ, ਇੱਕ ਚੀਜ਼ ਹੋਰ ਵਧੀਆ ਕਿ ਇਹ ਬਹੁਤ ਮਹਿੰਗੀ ਹੌਬੀ ਨਹੀਂ ਹੈ।
ਹਾਂ,
ਤੁਸੀਂ ਸ਼ਾਪਿੰਗ ਜਾਓਗੇ, ਕੁਛ ਤਾਂ ਖਰਚਾ ਕਰਕੇ ਹੀ ਆਓਗੇ ਨਾ।
ਬਿਲਕੁਲ ਬਿਲਕੁਲ।
ਇਹਦਾ ਸਭ ਤੋਂ ਵੱਡਾ ਖਰਚਾ ਪੈਨਸਲਸ ਹੈ।
ਦੋ ਪੈਨਸਲਾਂ ਪੈਨਸਲਾਂ ਬਸ ਉਹਨਾਂ ਤੋਂ ਜਕੜਿਆ ਹੋਇਆ ਹੱਥ।
ਹਾਂਜੀ, ਇਹਨਾਂ ਨੂੰ ਤਾਂ ਜਕੜਿਆ ਹੈ ਕਿਉਂਕਿ ਉਹ ਮੋਟਾਈ ਦੇਣੀ ਹੈ, ਲਿਖਤ ਨੂੰ ਮੋਟਾਈ ਦੇਣੀ ਹੈ।
ਸਿ ਸਿ ਹਾਂ, ਮਤਲਬ ਇੱਕ ਇ- ਇਕੱਠੀਆਂ ਦੋਵੇਂ ਯੂਜ਼ ਕਰਦੇ ਹੋ ਕੋਈ? ਕ- ਅੱਛਾ, ਇੰਝ ਯੂਜ਼ ਹੁੰਦੀਆਂ।
ਹਾਂਜੀ, ਇਹ ਇਦਾਂ ਹੀ ਯੂਜ਼ ਹੁੰਦੀਆਂ ਇਕੱਠੀਆਂ ਹੀ। ਹਾਂਜੀ, ਜਦੋਂ ਆਪਾਂ ਇੱਕ ਪੈਨਸਲ ਯੂਜ਼ ਕਰਾਂਗੇ ਤਾਂ ਇੱਕ ਸਿੰਗਲ ਲਾਈਨ ਬਣੇਗੀ, ਇਹਦੇ ਨਾਲ ਡਬਲ ਲਾਈਨ ਬਣੇਗੀ।
ਹਾਂ, ਅੱਛਾ,
ਜਿਵੇਂ ਮੈਂ ਦੱਸਿਆ ਨਾ, ਵਾਈਡ ਨਿਬ ਦੇ ਨਾਲ ਲਿਖਿਆ ਜਾਂਦਾ ਹੈ, ਇਹਨੂੰ ਕਲਮ ਨਾਲ ਲਿਖਿਆ ਜਾਂਦਾ ਹੈ, ਬ੍ਰਸ਼ਸ ਨਾਲ ਲਿਖਿਆ ਜਾਂਦਾ।
ਹਾਂ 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 ਹਾਂ। ਸਾਨੂੰ ਯਾਦ ਹੈ, ਸਾਨੂੰ ਇੰਗਲਿਸ਼ ਸਿਖਾਉਂਦੇ ਹੁੰਦੇ ਸੀ ਤੇ ਕਹਿੰਦੇ ਜ਼ੀ ਦੀ ਨਿਬ ਲੈ ਕੇ ਆਓ, ਪੰਜਾਬੀ ਲਿਖਣੀ ਤੇ ਕਹਿਣਾ ਜ਼ੈਡ ਦੀ ਨਿਬ ਲੈ ਕੇ ਆਓ।
ਹਾਂਜੀ
ਉਹ ਛੋਟੇ ਹੁੰਦੇ ਆ ਮਤਲਬ ਕਾਪੀ ਦੇ ਵਿੱਚ ਇੰਝ ਲਿਖਿਆ ਸੀ, ਫੱਟੀਆਂ ਦੇ ਉੱਪਰ ਖੁਸ਼ਖਤ।
ਹਾਂਜੀ
ਉਹ ਚੀਜ਼ਾਂ ਅਲੋਪ ਹੋ ਰਹੀਆਂ ਨੇ ਤੇ ਇਹ ਇਹ ਬਹੁਤ ਵਧੀਆ ਯਤਨ ਹੈ ਕਿ ਤੁਸੀਂ ਇਹਨਾਂ ਨੂੰ ਨਵਿਆ ਰਹੇ ਹੋ, ਕਿ ਪੰਜਾਬੀ ਦੇ ਵਿੱਚ ਨਵਿਆ ਰਹੇ ਹੋ।
ਹਾਂਜੀ ਬਿਲਕੁਲ। ਹਾਂਜੀ ਬਿਲਕੁਲ ਜੀ। ਇੱਕ ਚੀਜ਼ ਮੈਂ ਹੋਰ ਮੈਂਸ਼ਨ ਕਰਾਂਗੀ ਕਿ ਆਪਾਂ ਇਹ ਜ਼ਰੂਰ ਕਹਿ ਦਿੰਦੇ ਹਾਂ ਕਿ ਕੋਈ ਪੰਜਾਬੀ ਨੂੰ ਅੱਜ ਕੱਲ੍ਹ ਵਰਤਣਾ ਪਸੰਦ ਨਹੀਂ ਕਰਦਾ ਗਾ, ਹੈ ਨਾ, ਬੱਚੇ ਉਹਦੇ ਤੋਂ ਦੂਰ ਜਾ ਰਹੇ ਆ।
ਹਾਂ
ਉਹਦਾ ਉਹਨੂੰ ਇੰਟਰਸਟਿੰਗ ਤਰੀਕੇ ਦੇ ਨਾਲ ਬੱਚੇ ਨੂੰ ਪ੍ਰੈਜ਼ੈਂਟ ਕਰਨ ਦਾ ਵੀ ਇਹ ਢੰਗ ਹੋ ਸਕਦਾ ਆ। ਬੱਚੇ ਜਦੋਂ ਅੱਖਰ ਡਰਾ ਕਰਦੇ ਆ, ਉਹਨਾਂ ਨੂੰ ਨਾ ਇਕੱਲਾ ਸਿਖਾਉਣਾ ਹੀ ਸੌਖਾ ਨਹੀਂ ਗਾ ਅੱਖਰਾਂ ਨੂੰ, ਉਹਨਾਂ ਨੂੰ ਮਜ਼ਾ ਵੀ ਆਏਗਾ ਡਰਾ ਕਰਦਿਆਂ ਵਕਤ। ਜਿੱਦਾਂ ਮੈਂ ਆਹ ਕਲਰਫੁਲ ਐਗਜ਼ਾਮਪਲਸ ਦਿੱਤੀਆਂ ਅੱਖਰਕਾਰੀ ਦੀਆਂ, ਜਦੋਂ ਬੱਚੇ ਇੱਦਾਂ ਕਲਰਫੁਲ ਤਰੀਕੇ ਨਾਲ ਡਰਾ ਕਰਨਗੇ ਤਾਂ ਉਹਨਾਂ ਨੂੰ ਅੱਖਰ ਵੀ ਯਾਦ।
ਹਾਂ, ਮੈਂ ਤਾਂ ਇਹ ਚਾਹੁੰਦੀ ਹਾਂ ਵੀ ਤੁਸੀਂ ਜ਼ਰੂਰ ਕਿਤੇ ਨਾ ਕਿਤੇ ਜੁਆਇਨ ਕਰੋ ਤੇ ਮੈਂ ਇਹ ਵੀ ਬੇਨਤੀ ਕਰਦੀ ਹਾਂ ਵੀ ਇਹਦੀ ਕਲਾ ਜਿਹੜੀ ਹੈ ਨਾ, ਇਹ ਵਾਕਿਆ ਹੀ ਵੱਖਰੀ ਹੈ।
ਜੀ
ਇਹ ਵਾਕਿਆ ਹੀ ਸਾਡੇ ਲਈ ਬਹੁਤ ਯੂਜ਼ਫੁਲ ਹੈ। ਅਸੀਂ ਸੋਚਦੇ ਹਾਂ ਸਾਡੇ ਬੱਚੇ ਲਿਖਣਾ ਨਹੀਂ ਜਾਣਦੇ, ਉਹਨਾਂ ਨੂੰ ਇਸ ਢੰਗ ਦੇ ਨਾਲ ਅਗਰ ਸੋਹਣੇ ਢੰਗ ਨਾਲ ਲਿਖਣਾ ਸਿਖਾਇਆ ਜਾਵੇ ਤਾਂ ਉਹਨਾਂ ਨੂੰ ਕੁਛ ਨਵਾਂ ਇਹਦੇ ਵਿੱਚੋਂ ਲੱਭੇਗਾ ਤੇ ਖਾਸ ਤੌਰ 'ਤੇ ਪੰਜਾਬੀ ਬੋਲੀ ਲਈ ਇਹ ਬਹੁਤ ਜ਼ਿਆਦਾ ਅਹਿਮੀਅਤ ਰੱਖਦਾ।
ਹਾਂਜੀ ਹਾਂਜੀ ਹਾਂਜੀ
ਸੋ ਹੋਰ ਕੋਈ ਗੱਲ ਤੁਸੀਂ ਸਾਡੇ ਸਰੋਤਿਆਂ ਨਾਲ ਸਾਂਝੀ ਕਰਨੀ ਚਾਹੋ ਤਾਂ ਫਿਰ ਕਰ ਸਕਦੇ ਹੋ।
ਹਾਂਜੀ, ਮੇਰਾ ਇੰਸਟਾਗ੍ਰਾਮ ਅਕਾਊਂਟ ਬਣਿਆ ਹੋਇਆ ਆ।
ਅੱਛਾ ਜੀ,
ਇੰਸਟਾਗ੍ਰਾਮ 'ਤੇ ਮੈਂ ਜੋ ਵੀ ਆਪਣਾ ਲਿਖਦੀ ਹਾਂ ਉਹ ਪੋਸਟ ਕਰਦੀ ਹਾਂ ਹਰ ਵਾਰੀ।
ਹਾਂਜੀ ਹਾਂਜੀ,
YouTube channel ਵੀ ਹੈ, ਸ਼ਾਇਦ ਮੈਂ ਕੁਛ ਇੱਦਾਂ ਦੀਆਂ ਵੀਡੀਓਜ਼ ਵੀ ਬਣਾਵਾਂ ਜਿਹਦੇ ਵਿੱਚ ਪੰਜਾਬੀ ਦੀ ਕਲਮਕਾਰੀ ਕਿੱਦਾਂ ਕੀਤੀ ਜਾਂਦੀ ਹੈ ਉਹਦੇ ਬਾਰੇ ਦੱਸਿਆ ਜਾਵੇ।
ਹਾਂ ਹਾਂ,
ਇੰਸਟਾਗ੍ਰਾਮ 'ਤੇ ਕਈ ਯੰਗ ਪੋਇਟਸ ਨੇ ਜਿਹੜੇ ਮੇਰੇ ਨਾਲ ਜੁੜੇ ਹੋਏ ਨੇ, ਉਹ ਅਕਸਰ ਰਿਕੁਐਸਟ ਕਰਦੇ ਆ ਕਿ ਸਾਡੀ ਰਚਨਾ ਨੂੰ ਤੁਸੀਂ ਕਲਮਕਾਰੀ ਦੇ ਵਿੱਚ ਲਿਖ ਦਿਓ।
ਅੱਛਾ, ਸੋਹਣਾ ਕਰਕੇ ਲਿਖ ਕੇ ਦਿਓ।
ਹਾਂਜੀ, ਦੋਨਾਂ ਨੂੰ ਫਾਇਦਾ ਹੋ ਜਾਂਦਾ।
ਹਾਏ ਹਾਏ, ਇੰਸਟਾਗ੍ਰਾਮ ਦਾ ਕੋਈ ਹੁੰਦਾ ਤੁਹਾਡਾ ਤੁਹਾਡਾ ਫੋਲੋ ਕਰਨ ਲਈ?
ਹਾਂਜੀ ਹਾਂਜੀ, ਉਹਦਾ ਨਾਮ ਮੇਰੇ ਅਕਾਊਂਟ ਦਾ ਹੈਗਾ Cal C A L underscore M underscore arts.
ਹਾਂ, ਕਿਆ?
Calgary ਦਾ ਕੈਲ, ਮਨਿੰਦਰ ਦਾ ਐਮ ਤੇ ਆਰਟਸ, ਪਰ ਵਿੱਚ ਅੰਡਰਸਕੋਰਸ ਆਉਂਦੇ ਨੇ ਵਿੱਚ, Cal underscore M underscore arts.
ਹਾਂ, ਐਮ, ਹਾਂ, ਅੰਡਰਸਕੋਰ ਆਉਂਦੇ ਨੇ, arts arts A R T S arts.
ਹਾਂਜੀ, YouTube ਦਾ ਵੀ ਇਹੀ ਨਾਮ ਹੈ।
ਫਿਰ ਮੈਂ ਵੀ ਫਾਲੋ ਮੈਂ ਵੀ ਫਾਲੋ ਕਰੂੰਗੀ ਫਿਰ ਤਾਂ ਹੁਣ ਜੀ।
ਜੀ ਜ਼ਰੂਰ। ਪਿੰਟਰਸਟ ਦਾ ਵੀ ਇਹੀ ਹੈ, ਮੈਂ ਪਿੰਟਰਸਟ 'ਤੇ ਵੀ ਪੋਸਟ ਕਰਦੀ ਹਾਂ, YouTube 'ਤੇ ਵੀ ਕਰਦੀ ਹਾਂ।
ਹਾਂ ਹਾਂ, ਚਲੋ ਇਹ ਤਾਂ ਬਈ ਸਾਰਾ ਕੁਝ ਨਵਾਂ ਤਰੀਕਾ ਹੈ।
ਤੇ thank you Maninder, thank you, ਤੁਸੀਂ ਸਾਡੇ ਕੋਲ ਆਏ ਤੇ ਇੰਨੀ ਖੂਬਸੂਰਤ ਕਲਾ ਜਿਹੜੀ ਹੈ ਉਹਦੇ ਬਾਰੇ ਸਾਡੇ ਨਾਲ ਗੱਲਬਾਤ ਕੀਤੀ ਹੈ। ਬਹੁਤ ਬਹੁਤ ਸ਼ੁਕਰੀਆ। ਵਾਹਿਗੁਰੂ ਕਰੇ ਤੁਸੀਂ ਦਿਨ ਦੁੱਗਣੀ ਤੇ ਰਾਤ ਚੌਗਣੀ ਤਰੱਕੀ ਕਰੋ। ਸੋ ਇਹਦੇ ਨਾਲ ਹੀ ਆਪਾਂ ਮੁਲਾਕਾਤ ਖਤਮ ਕਰਦੇ ਹਾਂ। ਤੇ ਲਓ ਜੀ, ਅੱਜ ਤੁਹਾਡੇ ਨਾਲ ਇੱਕ ਬਹੁਤ ਹੀ ਕਲਾਕਾਰੀ ਵਾਲੀ ਗੱਲ ਆਪਾਂ ਕੀਤੀ ਹੈ। ਹੋ ਸਕੇ ਤੇ ਇਹਨਾਂ ਨਾਲ ਜ਼ਰੂਰ ਫਾਲੋ ਵੀ ਕਰੋ ਤੇ ਇਸ ਕਲਮਕਾਰੀ ਦੀ ਕਲਾ ਨੂੰ ਜ਼ਿੰਦਾ ਦੁਬਾਰਾ ਆਪਾਂ ਵੀ ਕਰੀਏ। ਬਹੁਤ ਕੋਨਿਆਂ 'ਚ ਚੱਲ ਰਹੀ ਹੈ, ਨਹੀਂ ਵੀ ਨਹੀਂ ਚੱਲ ਰਹੀ, ਬਟ ਸਾਡੇ ਇੱਕ ਸਟੂਡੀਓ ਦੇ ਵਿੱਚ ਇੱਕ ਆਰਟਿਸਟ ਆਏ ਨੇ ਤੇ ਅਸੀਂ ਜ਼ਰੂਰ ਇਹਨਾਂ ਦੀ ਹੌਸਲਾ ਅਫਜ਼ਾਈ ਦੇ ਨਾਲੋਂ ਨਾਲੋਂ ਜ਼ਿਆਦਾ ਆਪਣੀ ਮਾਂ ਬੋਲੀ ਦੀ ਹੌਸਲਾ ਅਫਜ਼ਾਈ ਕਰਨੀ ਚਾਹੁੰਦੇ ਹਾਂ। ਸੋ ਸਾਰਿਆਂ ਨੂੰ ਇਹਦੇ ਨਾਲ ਪ੍ਰੋਗਰਾਮ ਅਸੀਂ ਖਤਮ ਕਰਦੇ ਹਾਂ। ਮਿਲਾਂਗੇ ਫਿਰ ਅਗਲੀ ਵਾਰ ਕਿਸੇ ਹੋਰ ਵਧੀਆ ਜਿਹੀ ਗੱਲਬਾਤ ਨਾਲ।